ਸਰਕਾਰਾਂ ਦਾ ਰਵੱਈਆ ਇੱਕ ਹੀ ਰਿਹਾ, ਭਾਵੇਂ ਪੰਜਾਬ 'ਚ ਅਕਾਲੀ ਸਰਕਾਰ ਹੋਵੇ, ਭਾਵੇਂ ਪੰਜਾਬ 'ਚ ਕਾਂਗਰਸ ਸਰਕਾਰ ਹੋਵੇ, ਭਾਵੇਂ ਪੰਜਾਬ 'ਚ ਮੌਜੂਦਾ ਸਰਕਾਰ ਹੋਵੇ, ਆਮ ਆਦਮੀ ਪਾਰਟੀ।
ਸਿੱਖਿਆ ਦੇ ਲਈ।
ਕਿਸੇ ਆਪਣੇ ਨੂੰ ਫਾਇਦਾ ਦੇਣ ਲਈ ਤੁਸੀਂ ਇੱਕ ਪੂਰੇ ਸਮਾਜ ਦਾ ਬੇੜਾ ਗਰਕ ਕਿਉਂ ਕਰ ਰਹੇ ਹੋ?
ਹੂੰ ਬਿਲਕੁਲ ਜੀ।
ਤੁਸੀਂ ਸਿਸਟਮ ਨੂੰ ਕਿਉਂ ਜ਼ੀਰੋ ਕਰ ਰਹੇ ਹੋ? ਜਿਹੜਾ ਸਾਡਾ ਸਮਾਜ ਹੈ ਨਾ, ਜੇ ਇਹਨੂੰ ਪਾਵਰ ਵੀ ਦੇ ਦਿਓ ਨਾ, ਇਹਨਾਂ ਲੋਕਾਂ ਦੇ ਨਾਲ ਬਲੈਕਮੇਲ ਕਰਨ ਲੱਗ ਪੈਂਦੇ।
ਇੱਦਾਂ ਹੀ ਹੈ ਜੀ।
ਹੁਣ ਜਦੋਂ ਬੰਦੇ ਦੇ ਪੈਰ ਜ਼ਮੀਨ ਤੇ ਨਾ ਹੋਣ, ਹਵਾ ਨਾਲ ਗੱਲਾਂ ਕਰਦਾ ਹੋਵੇ, ਤੇ ਉਦੋਂ ਲੋਕ ਵਿਰੋਧੀ ਵੀ ਪੈਦਾ ਹੋ ਜਾਂਦੇ ਆ।
ਜੀ ਜੀ।
ਲੋਕੀ ਨਹੀਂ ਬਰਦਾਸ਼ਤ ਕਰਦੇ। ਲੋਕ ਤੇ ਨੀਵੀਂ ਪਾ ਕੇ ਚੱਲਣਾ, ਪੈਰਾਂ ਹੱਥ ਲਾਉਣ ਵਾਲਾ ਬੰਦਾ, ਉਹਨੂੰ ਨਹੀਂ ਬਰਦਾਸ਼ਤ ਕਰਦੇ। ਸਰਕਾਰੀ ਤੰਤਰ ਸਾਰੇ ਪਾਸੇ ਫੈਲਾ, ਪ੍ਰਾਈਵੇਟ ਬੱਸ ਵੀ ਜਾਂਦੀ ਆ ਤੇ ਉਹ 'ਚ ਏਸੀ ਲੱਗਾ, ਉਹ 'ਚ ਟੈਲੀਵਿਜ਼ਨ ਲੱਗਾ, ਆ ਚਾਰਜਰ ਵੀ ਲੱਗੇ ਹੋਏ ਆ। ਤੁਹਾਡੀ ਸਰਕਾਰੀ ਬੱਸ ਜਾਂਦੀ ਆ, ਜਿਹੜੇ ਤੁਹਾਡੇ ਕੰਟਰੋਲ 'ਚ, ਉਹਦੇ ਸ਼ੀਸ਼ੇ ਵੀ ਹੈ ਨਹੀਂ, ਉਹਦੀ ਬਾਰੀ ਵੀ ਹੈ ਨਹੀਂ।
ਜੀ ਜੀ।
ਤੁਹਾਡੇ ਹਸਪੀਟਲ 'ਚ ਡਾਕਟਰ ਹੈ ਨਹੀਂ, ਸਕੂਲਾਂ 'ਚ ਮਾਸਟਰ ਹੈ ਨਹੀਂ, ਉੱਥੇ ਦਵਾਈ ਹੈ ਨਹੀਂ, ਉੱਥੇ ਪੜ੍ਹਾਈ ਹੈ ਨਹੀਂ। ਫਿਰ ਤੁਸੀਂ ਕਿਹੜੀ ਸਿੱਖਿਆ ਕ੍ਰਾਂਤੀ, ਕਿਹੜੀ ਸਿਹਤ ਕ੍ਰਾਂਤੀ ਤੇ ਕਿਹੜੀ ਰੁਜ਼ਗਾਰ ਕ੍ਰਾਂਤੀ ਆਉਂਦੀ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rpd 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਅੱਜ ਅਸੀਂ ਤੀਸਰੀ ਅੱਖ ਦਾ ਚਿੱਟਾ ਮੋਤੀਆ ਪ੍ਰੋਗਰਾਮ ਦੇ ਤਹਿਤ ਇੱਕ ਅਜਿਹੇ ਸੰਵੇਦਨਸ਼ੀਲ ਮੁੱਦੇ ਤੇ ਗੱਲਬਾਤ ਕਰਾਂਗੇ ਜੋ ਪੰਜਾਬ ਦੇ ਸਿੱਖਿਆ ਵਿਭਾਗ ਅਤੇ ਸਮਾਜਿਕ ਨੈਤਿਕਤਾ ਦੇ ਨਾਲ ਜੁੜਿਆ ਹੈ। ਸਿੱਖਿਆ ਵਿਭਾਗ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਪਾਸੇ ਸਕੂਲ ਮੁਖੀਆਂ ਅਤੇ ਅਧਿਆਪਕਾਂ ਦੀਆਂ ਖਾਲੀ ਅਸਾਮੀਆਂ ਦੀ ਸਮੱਸਿਆ ਨੇ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀਆਂ ਯੋਜਨਾਵਾਂ ਨੂੰ ਪ੍ਰਭਾਵਿਤ ਕੀਤਾ ਹੈ, ਜਿਸ ਦੇ ਕਾਰਨ ਸਿੱਖਿਆ ਦੀ ਗੁਣਵੱਤਾ ਤੇ ਗੰਭੀਰ ਸਵਾਲ ਖੜੇ ਹੋ ਰਹੇ ਨੇ। ਦੂਸਰੇ ਪਾਸੇ ਨਾਜਾਇਜ਼ ਸਿਆਸੀ ਡੈਪੂਟੇਸ਼ਨ ਨੇ ਸਿੱਖਿਆ ਵਿਭਾਗ ਦੀ ਕਾਰਜ ਪ੍ਰਣਾਲੀ ਨੂੰ ਹੋਰ ਵੀ ਕਮਜ਼ੋਰ ਕਰ ਦਿੱਤਾ ਹੈ, ਜੋ ਸਕੂਲਾਂ ਦੀ ਪੜ੍ਹਾਈ ਅਤੇ ਵਿਦਿਆਰਥੀਆਂ ਦੇ ਭਵਿੱਖ ਨੂੰ ਸਿੱਧੇ ਤੌਰ ਦੇ ਉੱਤੇ ਪ੍ਰਭਾਵਿਤ ਕਰ ਰਿਹਾ ਹੈ। ਇਹ ਸਥਿਤੀ ਸਿੱਖਿਆ ਵਿਭਾਗ ਦੀ ਸਾਖ, ਸਮਰੱਥਾ ਤੇ ਸਮਾਜਿਕ ਜ਼ਿੰਮੇਵਾਰੀ ਤੇ ਡੂੰਘੇ ਸਵਾਲ ਖੜੇ ਕਰਦੀ ਹੈ। ਅਜਿਹੇ ਹਾਲਾਤ ਦੇ ਵਿੱਚ ਅਸਲ ਦੇ ਵਿੱਚ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ? ਕੀ ਇਹ ਸਿੱਖਿਆ ਵਿਭਾਗ ਦੀਆਂ ਖਾਮੀਆਂ ਨੇ ਜਾਂ ਫਿਰ ਸਿਆਸੀ ਦਖਲ ਅੰਦਾਜ਼ੀ ਦਾ ਹੀ ਨਤੀਜਾ ਹੈ, ਜਾਂ ਫਿਰ ਕਹਿ ਲਵੋ ਵੀ ਸਮੁੱਚੀ ਪ੍ਰਣਾਲੀ ਦੀ ਨਕਾਰਾਤਮਕ ਦਾ ਪ੍ਰਤੀਕ ਹੈ? ਸਾਡੇ ਪ੍ਰੋਗਰਾਮ ਦਾ ਮਕਸਦ ਹੈ ਵੀ ਅਸੀਂ ਇਹਨਾਂ ਮੁੱਦਿਆਂ ਦੀ ਡੂੰਘੀ ਪੜਤਾਲ ਕਰੀਏ ਅਤੇ ਸੰਜੀਦਗੀ ਦੇ ਨਾਲ ਵਿਚਾਰ ਕਰੀਏ ਕਿ ਸਿੱਖਿਆ ਵਿਭਾਗ ਨੂੰ ਮਜ਼ਬੂਤ ਕਰਨ ਅਤੇ ਵਿਦਿਆਰਥੀਆਂ ਦੇ ਭਵਿੱਖ ਨੂੰ ਸੁਰੱਖਿਅਤ ਕਰਨ ਦੇ ਲਈ ਕਿਹੜੇ ਸੁਧਾਰਕ ਕਦਮ ਚੁੱਕੇ ਜਾਣੇ ਚਾਹੀਦੇ ਨੇ। ਸੋ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਸਟੂਡੀਓ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੌਸ਼ਨ ਖੈੜਾ ਜੀ। ਖੈੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ।
ਖੈੜਾ ਸਾਹਿਬ, ਜੇ ਗੱਲ ਕਰੀਏ ਤਾਂ ਸਿੱਖਿਆ ਵਿਭਾਗ ਪੰਜਾਬ ਸਕੂਲਸ ਦੇ ਵਿੱਚ ਇੱਕ ਪਾਸੇ ਸਕੂਲਾਂ ਦੇ ਵਿੱਚ ਸਕੂਲ ਮੁਖੀਆਂ ਅਤੇ ਅਧਿਆਪਕਾਂ ਦੀ ਖਾਲੀ ਅਸਾਮੀਆਂ ਹੋਣ ਕਰਕੇ ਸਰਕਾਰ ਦੀ ਸਿੱਖਿਆ ਕ੍ਰਾਂਤੀ ਦੀ ਧੂੜ ਉੱਡ ਰਹੀ ਹੈ ਤੇ ਉੱਥੇ ਹੀ ਦੂਸਰੇ ਪਾਸੇ ਨਾਜਾਇਜ਼ ਸਿਆਸੀ ਡੈਪੂਟੇਸ਼ਨ ਹੋਰ ਵੀ ਬੇੜਾ ਗਰਕ ਕਰਨ ਲਈ ਨੇ। ਅਸਲ ਦੇ ਵਿੱਚ ਇਹ ਕੀ ਵਰਤਾਂਤ ਸਿਰਜਿਆ ਜਾ ਰਿਹਾ ਹੈ? ਕੀ ਨਜ਼ਰੀਆ ਹੈ ਤੁਹਾਡਾ ਇਸ ਖਬਰ ਦੇ ਉੱਤੇ?
ਗੱਲ ਹੈਗੀ ਆ ਕਿ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਹੈਗੀ ਆ ਕਿ ਸਾਡਾ ਇਹ ਵਿਸ਼ਾ ਹੈਗਾ ਤੀਸਰੀ ਅੱਖ ਦਾ ਚਿੱਟਾ ਮੋਤੀਆ।
ਇਹਦਾ ਕੇਵਲ ਤੇ ਕੇਵਲ ਭਾਵ ਹੈਗਾ ਕਿ ਜਿਹੜਾ ਸਿੱਖਿਆ ਨਾ, ਵਿੱਦਿਆ ਵਾ, ਇਹਨੂੰ ਆਪਾਂ ਤੀਸਰੀ ਅੱਖ ਮੰਨਦੇ ਹਾਂ।
ਜੀ ਬਿਲਕੁਲ।
ਜਿਹੜਾ ਮਨ ਉਹ ਐਨਲਾਈਟਨਡ, ਜਦੋਂ ਬੰਦਾ ਜਾਗਦਾ ਨਾ ਕੋਈ, ਜੋ ਸੁੱਤਿਆ ਹੋਇਆ ਜਾਗਦਾ, ਉਹ ਇੱਕ ਜੋ ਜਾਗਣ ਦੀ ਜਿਹੜੀ ਉਹਦੀ ਨਜ਼ਰ ਹੁੰਦੀ ਆ ਜਾਂ ਨਿਗਾਹ ਹੁੰਦੀ ਆ, ਜਾਂ ਉਹਦਾ ਇੱਕ ਉਹਨੂੰ ਪਤਾ ਲੱਗਦਾ ਕਿ ਕਾਰਨ ਕੀ ਹੈਗਾ, ਕਿਉਂ, ਕਿਵੇਂ, ਕਿੱਥੇ, ਸਵਾਲ ਪੈਦਾ ਕਰਦਾ।
ਜੀ ਬਿਲਕੁਲ।
ਉਹਨੂੰ ਆਪਾਂ ਕਹਿੰਦੇ ਹਾਂ ਤੀਸਰੀ ਅੱਖ ਹੈ ਜੀ। ਸਾਡਾ ਇੱਕ ਛੋਟਾ ਬੱਚਾ ਵੀ ਜਦੋਂ ਗੱਲ ਕਰਦਾ ਨਾ, ਕਿਉਂ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ, ਅਸੀਂ ਉਹਦਾ welcome ਕਰਦੇ ਹਾਂ ਕਿ ਇਹ 'ਚ ਰੀਜ਼ਨਿੰਗ ਆਈ ਹੈ। ਜਦੋਂ ਰੀਜ਼ਨਿੰਗ ਹੁੰਦੀ ਆ, ਉਦੋਂ ਲਰਨਿੰਗ ਸਟਾਰਟ ਹੁੰਦੀ ਹੈ ਨਾ। ਜੇ ਰੀਜ਼ਨਿੰਗ ਨਾ ਹੋਵੇ, ਲਰਨਿੰਗ ਨਹੀਂ ਹੁੰਦੀ।
ਬਿਲਕੁਲ।
ਫਿਰ ਤੇਰਾ ਭਾਣਾ ਮੀਠਾ ਲੱਗੇ, ਜੋ ਕਹਿੰਦੇ ਕਹਤਾ ਸੱਚ ਹੈ।
ਸੱਚ ਹੈ।
ਪਰ ਜਦੋਂ ਕੋਈ ਸਵਾਲ ਕਰਦਾ, ਉਦੋਂ ਲੱਗਦਾ ਕਿ ਇਹ ਸਵਾਲ ਪੈਦਾ ਹੋ ਰਿਹਾ। ਇਸ ਸੰਸਾਰ ਦੇ ਵਿੱਚ ਜੇ ਜਦੋਂ ਤੱਕ ਸਵਾਲ ਪੈਦਾ ਹੁੰਦਾ, ਉਦੋਂ ਤੱਕ ਤੀਸਰੀ ਅੱਖ ਦਾ ਚਿੱਟਾ ਮੋਤੀਆ ਨਹੀਂ ਆਵੇਗਾ। ਜਿੱਦਣ ਸਵਾਲ ਬੰਦ ਹੋ ਗਿਆ, ਜਿੱਦਣ ਸਵਾਲ ਖਤਮ ਹੋ ਗਿਆ, ਫਿਰ ਤੀਸਰੀ ਅੱਖ ਦਾ ਚਿੱਟਾ ਮੋਤੀਆ
ਪੈ ਗਿਆ, ਬਿਲਕੁਲ।
ਅੱਜ ਦੇ ਹਾਲਾਤ ਇਹ ਹੈਗੇ ਆ ਕਿ ਤੀਸਰੀ ਅੱਖ ਦਾ ਚਿੱਟਾ ਮੋਤੀਆ ਆ ਚੁੱਕਾ ਹਨਾ, ਕਿਉਂਕਿ ਜਿਹੜੀਆਂ ਸਰਕਾਰਾਂ ਨਾ, ਮੈਂ ਸਾਰੀਆਂ ਸਰਕਾਰਾਂ ਦੇਖੀਆਂ, ਸਰਕਾਰਾਂ ਦਾ ਰਵੱਈਆ ਇੱਕ ਹੀ ਰਿਹਾ।
ਸਿੱਖਿਆ
ਭਾਵੇਂ ਪੰਜਾਬ 'ਚ ਅਕਾਲੀ ਸਰਕਾਰ ਹੋਵੇ, ਭਾਵੇਂ ਪੰਜਾਬ 'ਚ ਕਾਂਗਰਸ ਸਰਕਾਰ ਹੋਵੇ, ਭਾਵੇਂ ਪੰਜਾਬ 'ਚ ਮੌਜੂਦਾ ਸਰਕਾਰ ਹੋਵੇ ਆਮ ਆਦਮੀ ਪਾਰਟੀ, ਸਿੱਖਿਆ ਦੇ ਖੇਤਰ ਦੇ ਵਿੱਚ ਨਜ਼ਰੀਆ ਇੱਕ ਹੀ ਇਹਨਾਂ ਦਾ। ਬਿਲਕੁਲ ਇਹ ਸੰਜੀਦਾ ਨਹੀਂ ਗੇ, ਸੁਹਿਰਦ ਨਹੀਂ ਗੇ। ਨਾ ਉਹ ਰਹੇ, ਨਾ ਇਹ ਰਹਿ ਗਏ। ਇਹਨਾਂ ਦੇ ਇਸ਼ਤਿਹਾਰ ਜਾਂ ਡਰਾਮੇ ਬੜੇ ਜ਼ਬਰਦਸਤ ਆ, ਉਹਨਾਂ ਦੇ ਵੀ ਰਹੇ, ਇਹਨਾਂ ਦੇ ਵੀ ਰਹੇ। ਸਮਾਰਟ ਸਕੂਲ ਉਹ ਵੀ ਲੈ ਕੇ ਆਏ, ਆਦਰਸ਼ ਸਕੂਲ ਉਹ ਵੀ ਲੈ ਕੇ ਆਏ, ਮੈਰੀਟੋਰੀਅਸ ਸਕੂਲ ਉਹ ਵੀ ਲੈ ਕੇ ਆਏ, ਲੇਕਿਨ ਐਕਸੀਲੈਂਸ ਜਾਂ ਐਮੀਨੈਂਟ ਸਕੂਲ ਇਹ ਵੀ ਲੈ ਕੇ ਆਏ। ਲੇਕਿਨ ਉਹਨਾਂ ਸਕੂਲਾਂ ਦੇ ਨਾਮ ਬਦਲਣ ਨਾਲ ਕਿਸੇ, ਮਤਲਬ ਤੁਸੀਂ ਗੁਲਾਬ ਦਾ ਫੁੱਲ ਆ, ਕਿੰਨੀ ਸੁਗੰਧ ਵਧੀਆ, ਕਿੰਨਾ ਸੋਹਣਾ, ਜਦੋਂ ਨਾ ਲਿੱਲੀ ਰੱਖ ਦੋਗੇ ਤੇ ਮਹਿਕ ਬਦਲ ਜਾਊਗੀ ਉਹਦੀ?
ਜੋ ਉਹਦੀ ਖਾਸੀਅਤ ਹੈਗੀ, ਜੋ ਉਹ ਚ ਹੈਗਾ, ਉਹ ਤਾਂ ਉਹੀ ਰਹਿਣਾ ਨਾ।
ਮਤਲਬ ਉਹੀ ਰਹਿਣਾ, ਇਹ ਨਹੀਂ ਬਦਲਿਆ ਜਾ ਸਕਦਾ। ਪਰ ਇਹਨਾਂ ਨੇ ਕੋਸ਼ਿਸ਼, ਇਹ ਕਹਿੰਦੇ ਨਾਮ ਬਦਲ ਦਿਓ। ਤੁਸੀਂ ਨਾਮ ਬਦਲ ਕੇ ਕੀ ਤਬਦੀਲੀ ਕਿਹੜੀ ਆਂਦੀ, ਬਦਲਾਅ ਕਿਹੜਾ ਆਉਂਦਾ ਤੁਹਾਡੇ? ਮੈਂ ਤਾਂ ਹੈਰਾਨ ਹੋਣਾ, ਮੈਨੂੰ ਇੱਕ ਪ੍ਰਿੰਸੀਪਲ ਮਿਲਦੇ ਆ, ਮੈਂ ਕਿਹਾ ਕਿੱਦਾਂ ਹਾਲ ਚਾਲ ਹੈ? ਕਹਿੰਦੇ ਬਹੁਤ ਬੁਰਾ ਹਾਲ। ਮੈਂ ਕਿਹਾ ਕੀ ਗੱਲ ਹੋਈ? ਉਹ ਕਹਿੰਦੇ ਮੇਰੇ ਕੋਲ 13 ਸਕੂਲ ਦਾ ਪ੍ਰਬੰਧ ਆ।
ਅੱਛਾ ਜੀ।
ਇੱਕ ਸਕੂਲ 6 ਕਹਿੰਦੇ ਸੈਕੰਡਰੀ ਆ, ਹਾਈ ਆ ਤੇ ਦੂਜੇ ਮਿਡਲ ਹੈਗੇ, 13 ਸਕੂਲ ਆ। ਮੈਂ 13 ਸਕੂਲ ਇਕੱਲਾ ਵੇਖ ਰਿਹਾ।
ਅੱਛਾ ਜੀ।
13 ਸਕੂਲਾਂ ਦੇ ਅਧਿਆਪਕਾਂ ਦੀ ਤਨਖਾਹ ਘਟਾਉਣੀ ਆ, ਉਹਨਾਂ ਦੇ ਹੋਰ ਕਰਦੇ, ਉਹਨਾਂ ਦੀ ਗੱਲਾਂ ਸੁਣਨੀਆਂ। ਮੇਰੇ ਤਾਂ ਦਫ਼ਤਰ ਉਹਨਾਂ ਨੂੰ ਨਹੀਂ ਸੂਤ ਆਉਂਦਾ, ਮੈਂ ਸਕੂਲ ਨੂੰ ਕਿੱਦਾਂ ਦੇਖ ਲਾਂ? ਸਕੂਲ ਦੀ ਪੜ੍ਹਾਈ ਕਿਵੇਂ ਚੱਲਦੀ, ਸਕੂਲ 'ਚ ਅਧਿਆਪਕ ਕਿਹੜਾ, ਮੈਂ ਕਿੱਥੇ ਲਾਉਣਾ, ਮੈਂ ਕਿਵੇਂ ਚੈੱਕ ਹੀ ਨਹੀਂ ਕਰ ਸਕਦਾ। 13 ਸਕੂਲਾਂ ਡਾਕ ਕੱਢਣੀ ਹੈ, 13 ਸਕੂਲਾਂ ਡਾਕ ਤੇ ਸਾਈਨ ਕਰਨੇ, ਸਰਕਾਰ ਨੂੰ ਜਵਾਬ ਦੇਣੇ ਆ 13 ਸਕੂਲਾਂ ਦਾ। 13 ਸਕੂਲਾਂ ਦੇ ਅਧਿਆਪਕਾਂ ਦੀ ਕੋਈ ਰਿਟਾਇਰਮੈਂਟ ਹੋ ਰਹੀ ਆ, ਕੋਈ ਹੋ ਰਹੀ ਆ, ਮੈਂ ਤੇ ਉਹਨਾਂ ਦੇ ਕਿਸੇ ਦਾ ਮੈਡੀਕਲ ਪੰਗਾ, ਕਿਸੇ ਦਾ ਕੋਈ, ਉਹਨਾਂ ਲੋੜਾਂ ਥੋੜ੍ਹਾ ਨਹੀਂ ਪੂਰੀਆਂ ਹੁੰਦੀਆਂ। ਮੈਂ ਕਿਵੇਂ ਕਰਾਂ? ਫਿਰ ਉਹ ਕਿੱਥੇ ਗਿਆ ਐਮੀਨੈਂਟ? ਹੈ ਨਾ, ਇੱਕ ਐਮੀਨੈਂਟ ਸਕੂਲ ਦਾ ਪ੍ਰਿੰਸੀਪਲ ਵੀ, ਉਹਦੇ ਕੋਲ ਵੀ 5-7 ਸਕੂਲ ਹੈਗੇ, ਉਹ ਵੀ ਸਕੂਲ ਤੋਂ ਬਾਹਰ ਰਹਿੰਦਾ। ਹੁਣ ਐਮੀਨੈਂਟ ਸਕੂਲ ਦਾ ਪ੍ਰਿੰਸੀਪਲ ਨੂੰ ਵੀ 4 ਸਕੂਲ ਹੋਰ ਦਿੱਤੇ ਹੋਏ ਆ, ਉਹਦਾ ਸਕੂਲ ਬਾਜੂ ਐਮੀਨੈਂਟ?
ਨਹੀਂ।
ਕਾਰਨ ਇਹ ਕਿ ਤੁਸੀਂ ਭਰਤੀ ਕਿਉਂ ਨਹੀਂ ਕਰ ਰਹੇ, ਤੁਸੀਂ ਪ੍ਰਮੋਸ਼ਨ ਕਿਉਂ ਨਹੀਂ ਕਰ ਰਹੇ?
ਜੀ ਜੀ
ਤੁਸੀਂ ਕਦੇ ਕਹਿੰਦੇ 25 75 ਕਰ ਦੇਣੇ ਆ, ਕਦੇ 50% ਕਰਨੇ ਆ, ਤੁਸੀਂ ਫੇਰ ਚਿੱਠੀ ਕੱਢਦੇ ਆ, ਫੇਰ ਵਾਪਸ ਲੈਂਦੇ ਆ। ਤੁਸੀਂ ਸਾਡੇ ਕੋਲ ਲੈਕਚਰਰਸ ਬੈਠੇ ਆ, ਉਹਨਾਂ ਨੂੰ ਪ੍ਰਮੋਟ ਕਰੋ, ਮਾਸਟਰ ਕਾਡਰ ਨੂੰ ਲੈਕਚਰ ਪ੍ਰਮੋਟ ਕਰੋ, ਭਰਤੀ ਕਰੋ ਔਰ ਮਾਸਟਰ ਕਾਡਰ ਦੀ ਨਵੀਂ ਭਰਤੀ ਕਰੋ। ਠੀਕ ਆ ਮੈਨੂੰ ਇਹ ਲੱਗਦਾ ਸੀਗਾ ਕਿ ਇੱਕ ਅਧਿਆਪਕ ਦਾ ਪੁੱਤਰ ਮੁੱਖ ਮੰਤਰੀ ਬਣਿਆ, ਕਿਸੇ ਰਾਜੇ ਮਹਾਰਾਜੇ ਦਾ ਜਗੀਰਦਾਰ ਦਾ ਨਹੀਂ।
ਜੀ।
ਉਹਨੂੰ ਆਪਣੇ ਅਧਿਆਪਕ ਪਿਓ ਦੇ ਬਾਰੇ ਪਤਾ ਵਾ ਕਿ ਉਹਨੂੰ ਕਿਹੜੀਆਂ ਖਾਮੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ।
ਜੀ ਜੀ ਜੀ
ਮੈਨੂੰ ਲੱਗਦਾ ਸੀਗਾ ਕਿ ਇਹ ਸਰਕਾਰ ਆਉਣ ਤੋਂ ਬਾਅਦ ਇੰਨੀ ਸਰਕਾਰ ਸੰਜੀਦਾ ਹੋਵੇਗੀ ਕਿ 31 ਤਰੀਕ ਨੂੰ ਜੇ ਕਿਸੇ ਸਕੂਲ ਦੇ ਵਿੱਚੋਂ ਅਧਿਆਪਕ ਰਿਟਾਇਰ ਹੋਇਆ, ਪਹਿਲੋਂ ਨਵਾਂ ਅਧਿਆਪਕ ਹੋਊਗਾ ਉੱਥੇ, ਕਿਉਂਕਿ ਇਹ ਬੱਚਿਆਂ ਨੂੰ ਪਿਆਰ ਕਰਨ ਵਾਲੇ ਆਏ ਆ। ਜੋ ਮੈਂ ਸੁਣਿਆ ਸੀ ਇਹਨਾਂ ਦੇ ਕੋਲ, ਜਿਹੜੇ ਸ਼ਗੂਫੇ ਸੁਣੇ ਸੀ ਜਾਂ ਜਿਹੜਾ ਝੂਠ ਸੁਣਿਆ ਸੀ ਜਾਂ ਜਿਹੜਾ ਫਰੇਬ ਸੁਣਿਆ ਸੀਗਾ ਵੀ ਦੁਨੀਆ ਭਰ ਦਾ ਫਿਕਰ ਇਹਨਾਂ ਕੋਲ ਹੀ ਹੈ। ਕਮਾਲ ਦੀ ਗੱਲ ਹੈ ਪਹਿਲੇ ਤੇ ਮਤਲਬ ਬਹੁਤ ਨੁਕਸਾਨ ਕਰਕੇ ਹੈਗੇ ਆ ਔਰ ਇੱਕ ਕੋਈ ਪੂਣੀ ਨਹੀਂ ਕੱਤੀ।
ਜੀ।
ਐਕਚੁਅਲੀ ਚਾਹੀਦਾ ਕਿ ਜਿਹੜੀ ਤੇ ਭਰਤੀ ਕਰਦੇ ਆ, ਨਜਾਇਜ਼ ਕਰਦੇ ਆ, ਉਹਦੇ ਹਾਈ ਕੋਰਟ ਸਟੇ ਹੋ ਜਾਂਦੀ ਹੈ। ਪ੍ਰਮੋਸ਼ਨ ਦੇਣ ਲੱਗਦੇ ਇਦਾਂ ਦੀ ਗਲਤੀ ਜਾਣ ਬੁੱਝ ਕੇ ਕਰਦੇ ਆ। ਸਰਕਾਰਾਂ ਪਤਾ ਕੀ ਕਰਦੀਆਂ ਹੁੰਦੀਆਂ, ਕੋਈ ਕੰਮ ਕਰਨਾ, ਇਹ ਗਲਤੀ ਕਰ ਦੇਣੀ ਆ ਤੇ ਦੂਜੇ ਕੋਲੋਂ ਆਪ ਰਿਟ ਪਾ ਦੇਣੀ ਵੀ ਸਾਡਾ ਕੰਮ ਰੁਕ ਜਾਵੇ। ਇਹ ਸਰਕਾਰਾਂ ਦੀ ਸਾਜ਼ਿਸ਼ ਹੁੰਦੀ ਹੈ। ਤੁਸੀਂ ਵੀ ਉਹੀ ਖੇਡ ਖੇਡਣ ਜੋ ਪਿਛਲੇ ਹਰਾਮੀਪੁਣਾ ਕਰਦੇ ਰਹੇ ਆ।
ਜੀ।
ਜੇ ਤੁਸੀਂ ਵੀ ਉਹੀ ਖੇਡ ਖੇਡਣੀ ਹੈ, ਬਟ ਬਦਲਾਅ ਕੀ ਹੋਇਆ ਫਿਰ, ਹਨਾ? ਸਰਕਾਰੀ ਤੰਤਰ ਸਾਰੇ ਪਾਸੇ ਫਲਾਪ। ਪ੍ਰਾਈਵੇਟ ਬੱਸ ਵੀ ਜਾਂਦੀ ਆ ਤੇ ਉਹ 'ਚ ਏਸੀ ਲੱਗਾ।
ਜੀ।
ਪ੍ਰਾਈਵੇਟ ਬੱਸ ਵੀ ਜਾਂਦੀ ਆ, ਉਹ 'ਚ ਟੈਲੀਵਿਜ਼ਨ ਲੱਗਾ। ਪ੍ਰਾਈਵੇਟ ਬੱਸ ਵੀ ਜਾਂਦੀ ਆ, ਉਹਦੇ ਵਿੱਚ ਚਾਰਜਰ ਵੀ ਲੱਗੇ ਹੋਏ ਆ ਲੋਕਾਂ ਨੂੰ ਸੁਵਿਧਾ ਦੇਣ ਲਈ। ਤੁਹਾਡੀ ਸਰਕਾਰੀ ਬੱਸ ਜਾਂਦੀ ਆ, ਜਿਹੜੇ ਤੁਹਾਡੇ ਕੰਟਰੋਲ 'ਚ, ਉਹਦੇ ਸ਼ੀਸ਼ੇ ਵੀ ਹੈ ਨਹੀਂ, ਉਹਦੀ ਬਾਰੀ ਵੀ ਹੈ ਨਹੀਂ।
ਜੀ ਜੀ
ਹਨਾ? ਤੁਹਾਡੇ ਹਸਪੀਟਲ 'ਚ ਡਾਕਟਰ ਹੈ ਨਹੀਂ, ਸਕੂਲਾਂ 'ਚ ਮਾਸਟਰ ਹੈ ਨਹੀਂ, ਉੱਥੇ ਦਵਾਈ ਹੈ ਨਹੀਂ, ਉੱਥੇ ਪੜ੍ਹਾਈ ਹੈ ਨਹੀਂ। ਫਿਰ ਤੁਸੀਂ ਕਿਹੜੀ ਸਿੱਖਿਆ ਕ੍ਰਾਂਤੀ, ਕਿਹੜੀ ਸਿਹਤ ਕ੍ਰਾਂਤੀ ਤੇ ਕਿਹੜੀ ਰੁਜ਼ਗਾਰ ਕ੍ਰਾਂਤੀ ਆਉਂਦੀ ਹੈ? ਠੀਕ ਹੈ। ਸੁਰੱਖਿਆ ਕ੍ਰਾਂਤੀ ਦੇ ਵਿੱਚ ਤੁਸੀਂ ਬਿਲਕੁਲ ਫਲਾਪ ਹੋ ਗਏ। ਹਰ ਰੋਜ਼ ਝਗੜੇ, ਹਰ ਰੋਜ਼ ਲੜਾਈਆਂ, ਹਰ ਲੁੱਟਪਾਟ, ਹਰ ਰੋਜ਼ ਕਿਦਾਂ ਦੇ ਕੇਸ ਹੋ ਰਹੇ ਹੈਗੇ।
ਬਿਲਕੁਲ।
ਹਨਾ? ਤੁਹਾਡੇ ਆਪਣੇ ਹੀ ਐਮਐਲਏ ਭ੍ਰਿਸ਼ਟਾਚਾਰ 'ਚ ਫਸੀ ਜਾ ਰਹੇ ਆ, ਤੁਹਾਡੇ ਮੰਤਰੀ ਫਸੀ ਜਾ ਰਹੇ ਆ। ਤੁਸੀਂ ਤੁਹਾਡੇ ਪੁਲਿਸ ਤੰਤਰ ਜਿਹੜਾ ਹੈਗਾ, ਤੁਸੀਂ ਆਪ ਕਹਿ ਚੁੱਕੇ ਕਿ 10,000 ਮੈਂ ਬਦਲੀ ਕੀਤੀ ਹੈ ਜਿਹੜੇ ਉਹ ਪੈਡਲਰ ਸੀਗੇ। 31 ਮਈ ਨੂੰ ਤੁਸੀਂ ਲਾਸਟ ਡੇਟ ਦਿੱਤੀ ਸੀ ਵੀ ਮੈਂ ਨਸ਼ਾ ਖਤਮ ਕਰ ਦੇਣਾ, ਤੇ ਮੇਰਾ ਖਿਆਲ ਹੈ ਜੂਨ ਚੱਲ ਰਿਹਾ, ਨਸ਼ਾ ਚੱਲ ਰਿਹਾ, ਨਸ਼ਾ ਬੁਰੀ ਤਰ੍ਹਾਂ ਚੱਲ ਰਿਹਾ, ਅੱਗੇ ਨਾਲੋਂ ਵੱਧ ਚੱਲ ਰਿਹਾ ਹੈਗਾ।
ਨਸ਼ਾ ਖਤਮ ਹੋ
ਉਹ 31 ਮਈ ਕਿੱਥੇ ਗਈ? ਤੁਸੀਂ ਕਦੋਂ ਤੱਕ ਲੋਕਾਂ ਨੂੰ ਮੂਰਖ ਬਣਾਓਗੇ?
ਬਿਲਕੁਲ ਜੀ।
ਹਨਾ ਜੀ?
ਜੀ।
ਅੱਜ ਸਿੱਖਿਆ ਦੇ ਖੇਤਰ ਦੇ ਵਿੱਚ ਤੀਸਰੀ ਅੱਖ ਦਾ ਚਿੱਟਾ ਮੋਤੀਆ ਕੱਢਣ ਲਈ ਤੁਸੀਂ ਆਏ ਸੀ ਵੀ ਚਿੱਟੇ ਮੋਤੀਆ ਮੈਂ ਤਾਂ ਰੱਖਿਆ ਸੀ, ਆਪਾਂ ਰੱਖਿਆ ਸੀ ਨਾ ਵੀ ਇਹਦਾ ਇਲਾਜ ਹੋ ਸਕਦਾ। ਜੇ ਕਾਲਾ ਮੋਤੀਆ ਆ ਜਾਂਦਾ ਫਿਰ ਤਾਂ ਕੰਮ ਖਰਾਬ ਸੀ।
ਬਿਲਕੁਲ ਜੀ।
ਸੰਭਾਵਨਾ ਹੈਗੀ ਆ ਵੀ ਤੁਸੀਂ ਕਦੇ ਤੇ ਕਹਿੰਦੇ ਰੈਸ਼ਨਲਾਈਜੇਸ਼ਨ ਕਰਨੀ ਹੈ। ਤੁਹਾਡੇ ਸਕੂਲਾਂ ਦਾ ਬੁਰਾ ਹਾਲ ਆ, ਤੁਸੀਂ ਕਾਹਦੇ ਕਰਨਾ? ਤੁਸੀਂ ਸਕੂਲਾਂ ਦੀ ਵੀ ਕਰਨੀ ਆ, ਜੇ ਰੈਸ਼ਨਲਾਈਜ਼ ਕਰਨੀ ਆ ਸਕੂਲਾਂ ਦੀ ਕਰੋ ਅਕਾਰਡਿੰਗ ਟੂ ਸਟਰੈਂਥ। ਜੇ ਸਟਰੈਂਥ ਘਟ ਹੀ ਗਈ ਆ, ਲੋਕਾਂ ਦਾ ਮੋਹ ਭੰਗ ਹੋ ਗਿਆ, ਤੇ ਸਕੂਲ ਘਟਾ ਦਿਓ। ਸਕੂਲ ਘਟਾ ਦਿਓ, ਘੱਟੋ ਘੱਟ ਉਹ ਜਿਹੜੇ ਟੀਚਰ ਵਾਧੂ ਬੈਠੇ ਆ, ਜਿਹੜੇ ਉਬਾਸੀਆਂ ਲੈਣ ਜਾਂਦੇ ਆ, ਉਹਨਾਂ ਦਾ ਕੀ ਕਰਨਾ? ਦੂਸਰੇ ਪਾਸੇ ਤੁਸੀਂ ਗੱਲ ਕੀਤੀ, ਸਵਾਲ ਕੀਤਾ ਵਿੱਚ ਵੀ ਤੁਹਾਡੇ ਸਿਆਸੀ ਸਿਫਾਰਸ਼ਾਂ ਉੱਤੇ ਇੱਕ ਸਕੂਲ ਦੇ ਵਿੱਚ ਮੰਨ ਲਓ ਇੱਕ ਮੈਥ ਟੀਚਰ, ਤੁਸੀਂ ਚੱਕ ਕੇ ਉਹਨੂੰ ਕਿਤੇ ਹੋਰ ਜ਼ਿਲ੍ਹੇ ਲਾਤਾ, ਡੈਪੂਟੇਸ਼ਨ ਤੇ ਲਾਤਾ ਜੀ, ਉੱਪਰ ਸਿਫਾਰਸ਼ ਆ ਗਈ ਹੈ, ਲਾ ਦਿਓ। ਉੱਥੇ ਪਹਿਲਾਂ ਮੈਥ ਟੀਚਰ ਹੈਗਾ, ਕਿਉਂਕਿ ਉਹ ਟੀਚਰ ਨੂੰ ਆਪਦੇ ਉੱਥੇ ਜਾਣ ਦੀ ਲੋੜ ਸੀ, ਆਪਦੇ ਘਰ ਦੇਖਣ ਦੀ ਸੀਗੀ। ਉਹਨੇ ਆਪਦੇ ਜਿਹੜੇ ਸਕੂਲ ਲੱਗਾ ਜਿੱਥੇ ਲੋੜ ਸੀ ਟੀਚਰ ਦੀ, ਉੱਥੋਂ ਉਹਨੇ ਉੱਥੇ ਡੈਪੂਟੇਸ਼ਨ ਕਰਵਾ ਕੇ ਚਲੇ ਗਿਆ ਸਾਲ ਭਰ ਲਈ, 6 ਮਹੀਨੇ ਲਈ। ਕੀ ਬੇੜਾ ਕੀਤਾ ਕਰ। ਤੁਸੀਂ ਇੱਕ ਸਪੋਰਟਸ ਟੀਚਰ ਹੈ, ਜੇ ਗਰਾਊਂਡ 'ਚ ਨਹੀਂ ਹੋਊਗਾ ਤੇ ਜਾ ਕੇ ਤੁਸੀਂ ਉਹਦਾ ਡੈਪੂਟੇਸ਼ਨ ਲਾ ਦਿੰਦੇ ਕਿਤੇ ਉਹੋ ਜਿਹਾ ਥਾਂ ਤੇ ਜਿੱਥੇ ਕੰਮ ਕੋਈ ਹੈ ਨਹੀਂਗਾ, ਵੀ ਸਿੱਖਿਆ ਕ੍ਰਾਂਤੀ ਲਾ ਦਿਓ ਇਹਨੂੰ, ਹਨਾ?
ਜੀ ਜੀ।
ਸਿੱਖਿਆ ਕ੍ਰਾਂਤੀ ਉਹਨੇ ਕੀ ਕੜਛ ਫੇਰਨਾ, ਤੁਸੀਂ ਭੀੜ ਵਧਾਉਣ ਲੱਗੇ ਆ, ਪਰ ਉਹ ਸਕੂਲ ਦੇ ਵਿੱਚੋਂ ਤੇ ਬੇੜਾ ਗਰਕ ਕਰਤਾ ਨਾ, ਹਨਾ?
ਜੀ।
ਡੈਪੂਟੇਸ਼ਨ ਲਾਉਣਾ ਹੈਗਾ ਕਿ ਪ੍ਰਿੰਸੀਪਲ ਦੇ ਕੋਲ ਹੁੰਦਾ। ਪ੍ਰਿੰਸੀਪਲ ਦੇ ਕੋਲ ਜੇ ਦੋ ਤਿੰਨ ਸਕੂਲ ਹੈਗੇ ਆ, ਉਹ ਡੈਪੂਟੇਸ਼ਨ ਲਾ ਦਿੰਦਾ ਕਿ ਉੱਥੇ ਅੱਜ ਟੀਚਰ ਨਹੀਂ ਆ, ਮੈਂ ਆਪਦਾ ਟੀਚਰ ਭੇਜ ਦਿੰਦਾ ਇੱਕ ਦਿਨ ਲਈ, ਘੰਟੇ ਲਈ, 2 ਘੰਟੇ ਲਈ।
ਠੀਕ ਹੈ ਜੀ।
ਪਰ ਤੁਸੀਂ ਇੱਕ ਹਫ਼ਤੇ ਨਹੀਂ ਕਰ ਸਕਦੇ ਕਿਸੇ ਦੀ ਡੈਪੂਟੇਸ਼ਨ ਐਡਜਸਟਮੈਂਟ ਕਰ ਸਕਦੇ ਆ। ਅਬ ਕਿਉਂ ਤਿੰਨ ਤਿੰਨ ਮਹੀਨੇ ਕਿਉਂ ਕਰਦੇ? ਤੁਸੀਂ ਭਰਤੀ ਕਿਉਂ ਨਹੀਂ ਸੈੱਟ ਕਰਦੇ ਆਪਦੀ?
ਬਿਲਕੁਲ ਜੀ।
ਹਨਾ? ਮੋਹਾਲੀ ਦੇ ਵਿੱਚ ਡੈਪੂਟੇਸ਼ਨ ਇੰਨਾ ਜ਼ਿਆਦਾ ਪਿਆ ਬੈਠਾ ਕਿ ਲੋਕਾਂ ਦੀਆਂ ਜਿਹੜੇ ਅਧਿਕਾਰੀ ਬੈਠੇ ਆ, ਉਹਨਾਂ ਦੀਆਂ ਤੀਵੀਆਂ ਜੌਬ ਕਰਦੀਆਂ ਉੱਥੇ ਬੰਦ ਲਾਈਆਂ ਡੈਪੂਟੇਸ਼ਨ ਲੱਗੇ, ਹਨਾ? ਤੁਸੀਂ ਕਿਸੇ ਆਪਣੇ ਨੂੰ ਫਾਇਦਾ ਦੇਣ ਲਈ, ਕਿਸੇ ਆਪਣੇ ਨੂੰ ਫਾਇਦਾ ਦੇਣ ਲਈ ਤੁਸੀਂ ਇੱਕ ਪੂਰੇ ਸਮਾਜ ਦਾ ਬੇੜਾ ਗਰਕ ਕਿਉਂ ਕਰ ਰਹੇ ਹੋ?
ਬਿਲਕੁਲ ਜੀ।
ਤੁਸੀਂ ਸਿਸਟਮ ਨੂੰ ਕਿਉਂ ਜ਼ੀਰੋ ਕਰ ਰਹੇ ਹੋ? ਇਹ ਤੇ ਪਹਿਲਾਂ ਵੀ ਕਰਦੇ ਸੀ, ਤੁਸੀਂ ਕੀ ਬਦਲਾਅ ਆਉਂਦਾ? ਹਨਾ? ਮੈਂ ਦੇਖਦਾ ਕਿ ਮੈਨੂੰ ਪਤਾ ਲੱਗਦਾ ਕਿ ਜੀ ਮੈਂ ਜੇ ਕਿਸੇ ਟੀਚਰ ਪੁੱਛਦਾ, ਮੈਂ ਕਿਹਾ ਉਹ ਕਿੱਥੇ ਤੁਹਾਡਾ ਟੀਚਰ? ਉਹ ਕਹਿੰਦੇ ਜੀ ਉਹਦਾ ਡੈਪੂਟੇਸ਼ਨ ਲੱਗਿਆ। ਮੈਂ ਕਿਉਂ ਲੱਗਾ? ਕਹਿੰਦੇ ਵੀ ਉਹ ਜੀ ਉੱਥੋਂ ਦੀ ਸਿਫਾਰਸ਼ ਕਰਾਈ ਉਹਨਾਂ ਨੇ, ਲਵਾਈ ਆ ਉਹਨਾਂ ਨੇ।
ਅੱਛਾ ਜੀ।
ਯਾਰ ਫਿਰ ਕੀ ਕਰਦੇ ਆ? ਤੁਸੀਂ ਆਪਣੀ ਹੀ ਪੁਸ਼ਤ ਪਨਾਹੀ ਲਈ ਬੰਦੇ ਸੱਦ ਕੇ ਡਿਊਟੀਆਂ ਕਰਾਈਆਂ, ਆਪਦੇ ਕੰਮਾਂ ਲਈ ਲਵਾਏ ਹੋਏ ਆ।
ਜੀ।
ਤੁਸੀਂ ਕਿਉਂ ਸਕੂਲਾਂ ਨੂੰ ਉਜਾੜ ਰਹੇ ਆ? ਹਨਾ? ਮੈਂ ਤੁਹਾਨੂੰ ਦੱਸਦਾ ਇੱਕ ਵਾਰੀ ਨਾ ਕੀ ਗੱਲ ਹੋਈ ਕਿ ਮੈਂ ਜਿਸ ਸਕੂਲ 'ਚ ਪੜ੍ਹਾਉਂਦਾ ਸੀ ਨਾ, ਤੇ ਉੱਥੇ ਨਾ ਜ਼ਿਲ੍ਹਾ ਸਿੱਖਿਆ ਅਧਿਕਾਰੀ ਬੀਬੀ ਆਈ।
ਠੀਕ ਹੈ ਜੀ।
ਸ਼ਾਮ ਨੂੰ। ਤੇ ਉਹਨਾਂ ਦੇਖਿਆ ਕਿ ਉਹ ਕਹਿੰਦੇ ਵੀ ਤੁਹਾਡਾ ਰਿਜ਼ਲਟ ਦਿਖਾਓ ਕਿੱਦਾਂ। ਉਹ ਕਹਿੰਦੇ ਸਾਡਾ ਰਿਜ਼ਲਟ ਇੱਦਾਂ ਹੁੰਦਾ ਜੀ, ਸਾਡੇ ਨਾ ਹਿੰਦੀ ਟੀਚਰ ਜਿਹੜੀ ਮੈਡਮ ਹੈਗੀ ਆ, ਉਹ ਨਹੀਂ ਪੜ੍ਹਾਉਂਦੀ ਬਿਲਕੁਲ।
ਅੱਛਾ ਜੀ।
ਉਹਦੇ ਕਾਰਨ ਕੀ ਹੈਗਾ ਕਿ ਉਹ ਠੀਕ ਨਹੀਂ ਗੀ। ਉਹ ਪਹਿਲਾਂ ਠੀਕ ਸੀ, ਬਹੁਤ ਵਧੀਆ ਸੀ, ਸ਼ੀ ਵਾਸ ਗੁੱਡ, ਪਰ ਉਹ ਹੁਣ ਥੋੜ੍ਹੀ ਮੈਂਟਲੀ ਅਪਸੈਟ ਹੋ ਗਈ ਆ ਤੇ ਉਹ ਕਲਾਸ ਬੈਠੀ ਰਹਿੰਦੀ ਹੈ।
ਅੱਛਾ।
ਉਹਦਾ ਨੁਕਸਾਨ ਹੋ ਗਿਆ, ਹਿੰਦੀ 'ਚ ਫੇਲ ਹੋ ਜਾਂਦੇ ਆ। ਬਾਕੀ ਬੋਰਡ ਵੱਲੋਂ ਹੁੰਦਾ ਸੀ ਵੀ ਜੇਕਰ ਨਾ ਉਹ ਮੈਥ ਜਾਂ ਸਮਾਜ ਸਿੱਖਿਆ ਜਾਂ ਦੋ ਵਿਸ਼ਿਆਂ 'ਚੋਂ ਇੱਕ 'ਚੋਂ ਫੇਲ ਹੋ ਗਿਆ ਤਾਂ ਪਾਸ ਹੋ ਜਾਂਦਾ ਸੀ, ਤੇ ਜੇ ਇੱਕ ਵਿਸ਼ੇ 'ਚ ਫੇਲ ਹੋ ਗਿਆ ਤਾਂ ਪਾਸ ਹੋ ਜਾਂਦਾ ਸੀ। ਹੁਣ ਇੱਕ 'ਚੋਂ ਉਹ 'ਚੋਂ ਤੇ ਫੇਲ ਹੁੰਦਾ ਸੀ ਕਿ ਹਿੰਦੀ 'ਚੋਂ ਹੋ ਜਾਂਦਾ ਬੰਦਾ ਫੇਲ ਹੋ ਜਾਂਦਾ, ਵੀ ਸਾਨੂੰ ਹਿੰਦੀ ਖਿੱਚ ਰਹੀ ਹੈ। ਉਹ ਮੈਡਮ ਨੇ ਕਿਹਾ ਅੱਛਾ, ਸਾਡੇ ਟੀਚਰ ਨੇ ਕਿਹਾ ਵੀ ਸਾਨੂੰ ਨੁਕਸਾਨ ਕਰ ਰਹੀ ਹੈ। ਕਹਿੰਦੀ ਲਿਖ ਕੇ ਦਿਓ, ਇਹਦੀ ਬਦਲੀ ਕਰ ਦਿੰਦੇ ਆਪਾਂ।
ਅੱਛਾ ਜੀ।
ਜੇ ਤਾਂ ਨਾ ਇੱਕ ਮੈਡਮ ਤੁਹਾਨੂੰ ਬਿਠਾ ਰਹੀ ਆ, ਇਹਦੀ ਮੈਂ ਬਦਲੀ ਕਰ ਦਿੰਦੀ, ਕਰਾ ਦਿੰਦੀ ਹਾਂ, ਕਿਤੇ ਹੋਰ ਸਕੂਲ ਲਾ ਦਿੰਦੇ ਆ। ਮੈਂ ਲਾਗੇ ਬੈਠਾ ਸੀ, ਮੈਂ ਉਹਨੂੰ DO lady ਸੀਗੀ, ਮੈਂ ਉਹਨਾਂ ਨੂੰ ਕਿਹਾ ਵੀ ਵੱਡੇ ਭੈਣ ਜੀ, ਇਹ ਸਾਡੇ ਸਕੂਲ ਜਿਹੜੀ ਟੀਚਰ ਹੈ ਜਿਹੜੀ ਬਿਮਾਰ ਹੋ ਗਈ ਹੈ, ਸਾਡੀ ਭੈਣ ਆ।
ਜੀ।
ਠੀਕ ਆ, ਇਹ ਚੰਗੇ ਇਹਦੇ ਨੰਬਰ ਬਹੁਤ ਵਧੀਆ, ਇਹਦੀ ਸਿਲੈਕਸ਼ਨ ਹੋਈ ਹੈ, ਸ਼ੀ ਵਾਸ ਮੈਰਿਟ ਲਿਸਟ ਤੇ ਸੀਗੀ, ਪਰ ਹੁਣ ਬਿਮਾਰ ਹੋ ਗਈ, ਇਹਦੀ ਆਪਾਂ ਮਦਦ ਕਰਨੀ ਕਿ ਇਹਨੂੰ ਉਜਾੜਨਾ?
ਮੈਂ ਫਿਰ ਨੰਬਰ 2, ਤੁਸੀਂ ਮੇਰੇ ਸਕੂਲ ਦੀ ਇਹ ਕੰਪਲੇਂਟ ਸੁਣ ਕੇ ਇਹਨੂੰ ਕਿਸੇ ਹੋਰ ਸਕੂਲ ਭੇਜ ਰਹੇ ਆ, ਉੱਥੋਂ ਦੇ ਬੱਚਿਆਂ ਦਾ ਦੁਸ਼ਮਣੀ ਕਰਨੀ।
ਵੀ ਉੱਥੇ ਦਾ ਵੀ ਤਾਂ ਰਿਜ਼ਲਟ ਫਿਰ ਕਿਹੋ ਜਿਹਾ ਆਏਗਾ ਨਾ ਫਿਰ।
ਤੁਸੀਂ ਇੱਥੋਂ ਨਾ ਨੱਕ ਨੂੰ ਲਾ ਲਿਆ ਤੇ ਮੂੰਹ ਨਾਲ ਲਾ ਲਿਆ, ਕੀ ਫਰਕ ਹੀ ਪਿਆ?
ਸਹੀ ਹੈ ਜੀ।
ਤੁਸੀਂ ਇਹ ਕੀ ਕਰਨ ਲੱਗੇ? ਤੇ ਉਹ ਫਿਰ ਮੈਨੂੰ ਕਹਿੰਦੇ ਵੀ ਤੂੰ ਦੱਸ। ਮੈਂ ਕਿਹਾ ਇਦਾਂ ਕਰਦੇ ਆ ਵੀ ਇਹਦਾ ਹਸਬੰਡ ਵੀ ਜੌਬ ਕਰਦੇ, ਲੈਕਚਰਰ ਹੈਗੇ।
ਠੀਕ ਹੈ ਜੀ।
ਉਹਨਾਂ ਨਾਲ ਗੱਲ ਕਰਦੇ ਆ ਵੀ ਅਸੀਂ ਇੱਕ ਟੀਚਰ ਰੱਖ ਲੈਂਦੇ ਹਾਂ 2-3 ਹਜ਼ਾਰ ਰੁਪਏ 'ਚ, ਬੇਰੁਜ਼ਗਾਰ ਕੁੜੀ ਰੱਖ ਲੈਂਦੇ, ਟੀਚਰ ਰੱਖ ਲੈਂਦੇ, ਤੇ ਤਾਂ ਕਿ ਉਹ ਇਹ 10ਵੀਂ ਦਾ ਸਿਲੇਬਸ ਪੜ੍ਹਾ ਦੇਵੇ। ਇਹਦੀ ਤਨਖਾਹ ਚੋਂ ਉਹਦਾ ਘਰ ਵਾਲਾ ਕਵੇ ਵੀ ਮੇਰੀ ਤਨਖਾਹ ਚੋਂ ਮੈਂ ਕੱਟ ਕੇ ਦੇ ਦਿੰਦਾ।
ਕੀ ਬਾਤ ਹੈ, ਸਹੀ ਹੈ ਜੀ।
ਤੇ ਜੇ ਅਸੀਂ ਤਿੰਨ ਤਿੰਨ, ਜੇ ਮੈਂ 4-5 ਮਹੀਨੇ ਆਪਾਂ ਟੀਚਰ ਰੱਖ ਲਈਏ ਹੋਰ ਇਹਦੀ ਤਨਖਾਹ ਦੇ ਵਿੱਚੋਂ ਹੀ, ਹਨਾ, ਤੇ ਜਦ ਇਹ ਦਵਾਈ ਖਾਂਦੀ ਠੀਕ ਹੋ ਜਾਊਗੀ, ਤਾਂ ਆਪਾਂ ਇਹਨੂੰ ਠੀਕ ਇਲਾਜ ਕਰਾ ਦਈਏ।
ਬਿਲਕੁਲ ਸਹੀ ਜੀ, ਬਹੁਤ ਵਧੀਆ
ਹਨਾ, ਰੈਮੇਡੀ ਹੋ ਜਾਊਗੀ ਇਹਦੀ, ਇਨਸਾਨੀਅਤ ਦੀ ਰੈਮੇਡੀ ਹੋ ਜਾਊਗੀ। ਗੱਲ ਇਹ ਨਹੀਂ ਕਿ ਵੀ ਤੁਸੀਂ ਉਹਦੀ ਤਨਖਾਹ ਕੱਟ ਕੇ ਵਿਹਲੇ ਬਿਠਾਇਆ। ਤਨਖਾਹ ਚੋਂ ਕੱਟ ਕੇ ਟੀਚਰ ਰੱਖਣਾ ਉਦੋਂ ਪਾਪ ਆ ਜਦੋਂ ਤਨਖਾਹ ਲੈਣ ਵਾਲਾ ਬੰਦਾ ਕੋਈ ਹੋਰ ਬਿਜ਼ਨਸ ਕਰ ਰਿਹਾ।
ਜੀ।
ਉਹ ਤਾਂ ਸਾਡੀ ਭੈਣ ਬਿਮਾਰ ਆ, ਹਨਾ।
ਜੀ ਜੀ।
ਅਸੀਂ ਉਹਦੀ ਰੈਮੇਡੀ ਲਈ ਅਸੀਂ ਸਾਰੇ ਟੱਬਰ ਨੇ ਕੋਸ਼ਿਸ਼ ਕਰਨੀ ਆ ਕਿ ਇਹ ਠੀਕ ਹੋ ਜਾਵੇ। ਤੁਸੀਂ ਯਕੀਨ ਕਰੀ ਕਿ ਉਹ ਮੈਡਮ ਨੇ ਮੈਨੂੰ ਆਖਿਆ ਵੀ ਠੀਕ ਆ ਤੁਹਾਡੀ ਗੱਲ, ਤੁਸੀਂ ਇਦਾਂ ਕਰ ਲਓ। ਜੋ ਇਦਾਂ ਕੀਤਾ, ਫਿਰ ਇੱਕ ਮੁੰਡਾ ਅੱਜ ਕੱਲ੍ਹ ਦੇ ਲੈਕਚਰਰ ਲੱਗਾ ਇੱਥੇ ਜੋਗੇਸ਼, ਉਹਨੂੰ ਰੱਖ ਲਿਆ।
ਠੀਕ ਹੈ ਜੀ।
ਉਦੋਂ ਕੱਚਾ ਹੀ ਸੀਗਾ, ਤੇ ਉਹਨੇ ਰਿਜ਼ਲਟ ਵਧੀਆ ਦੇ ਦਿੱਤਾ। ਤੇ ਉਹ 6 ਮਹੀਨੇ ਉਹਨੂੰ ਕਿਹਾ ਵੀ ਤੂੰ ਬੀਬਾ ਪੀਣੀ ਲਾਉਣਾ, ਤੂੰ ਆਇਆ ਕਰਨਾ, ਤੂੰ ਉਸੇ ਦਵਾਈ ਲੈ ਕੇ ਭਾਵੇਂ ਸੌਂ ਜਾ ਕਰ, ਤੇ ਤੂੰ ਆਪਣੀ ਦਵਾਈ ਵੱਲ ਧਿਆਨ ਦੇ। ਤੇ ਉਹਨੂੰ ਨਾਲ ਸੈਰ ਕਰਨ ਲਾ ਦਿੱਤਾ, ਹੋਰ ਧਿਆਨ ਦੇ ਦਿੱਤਾ, ਫਿਰ ਕਿਤਾਬ ਚੱਕਣ ਲੱਗ ਪਈ, ਫਿਰ ਲਿਖਣ ਲੱਗ ਪਈ। ਅਗਲੇ ਸੈਸ਼ਨ ਦੇ ਵਿੱਚ ਉਹਨੇ ਆਪ ਪੜ੍ਹਾਇਆ ਤੇ ਰਿਜ਼ਲਟ ਫਿਰ 100% ਆਇਆ।
ਕੀ ਬਾਤ ਹੈ ਜੀ।
ਅਸੀਂ ਕਿਸੇ ਵੀ ਬਿਮਾਰ ਲਈ ਜੇ ਐਡਜਸਟਮੈਂਟ ਕਰਨੀ ਆ, ਉਹ ਸਕੂਲ ਮੁਖੀ ਕੋਲ ਹੋਵੇ, ਵੱਧ ਤੋਂ ਜ਼ਿਲ੍ਹਾ ਸਿੱਖਿਆ ਅਧਿਕਾਰੀ ਕੋਲ ਹੋਵੇ। ਤੁਸੀਂ ਇਹ ਸਿਫਾਰਸ਼ਾਂ ਕਰਕੇ ਕਿਸੇ ਨੂੰ ਕਿਉਂ ਲਾ ਰਹੇ ਜੀ? ਉਹ ਕਿਸੇ ਨੂੰ ਆਪਦੀ ਲੋੜ ਥੋੜ੍ਹ ਹੁੰਦੀ ਆ, ਉਹ ਆਪਦੇ ਘਰ ਲੈ ਕੇ ਚੱਲ ਜਾਂਦਾ ਹੈਗਾ, ਤੇ ਬੇੜਾ ਕਰਕੇ ਤਾਂ ਤਨਖਾਹ ਕਿੱਥੋਂ ਲੈ ਰਿਹਾ? ਤਨਖਾਹ ਤੇ ਉੱਥੋਂ ਲੈ ਰਹੇ ਆ, ਤੁਸੀਂ ਧੋਖਾ ਕਿਹਨਾਂ ਕਰ ਰਹੇ ਆ? ਹਨਾ?
ਜੀ ਜੀ।
ਹੁਣ ਜਿਹੜੀਆਂ ਇਹ ਐਡਜਸਟਮੈਂਟ ਹੈਗੀ, ਇਹ ਜਦੋਂ ਤੁਹਾਡੇ ਕੋਲ ਪੋਸਟਾਂ ਘੱਟ, ਹੁਣ ਸਕੂਲ 'ਚ ਉਸ ਵਿਸ਼ੇ ਦਾ ਅਧਿਆਪਕ ਤਾਂ ਹੈ ਹੀ ਨਹੀਂ ਜਿਸ ਵਿਸ਼ੇ ਦੇ ਅਧਿਆਪਕ ਤੋਂ ਡੈਪੂਟੀ ਹੋਰ ਸਕੂਲ 'ਚ ਲਾ ਰਹੇ ਆ, ਜਾਂ ਤਾਂ ਆਪਾਂ ਕਹੀਏ ਵੀ ਸਰਪਲਸ ਸੀਗੇ, ਦੋ ਤਿੰਨ ਬੈਠੇ ਸੀਗੇ, ਇੱਕ ਲਾ ਦਿੱਤਾ, ਹਨਾ, ਉੱਥੇ ਹੈ ਹੀ ਨਹੀਂ, ਉਹ ਇਕੱਲਾ ਹੀ ਆ। ਤੁਸੀਂ ਉਹਨੂੰ ਚੱਕ ਕੇ ਵੀ ਉਹਨੂੰ ਫਾਇਦੇ ਦੇ ਰਹੇ ਆ, ਸਮਾਜਿਕ ਫਾਇਦੇ ਦੇ ਰਹੇ ਆ, ਸਿਆਸੀ ਫਾਇਦੇ ਦੇ ਰਹੇ ਆ। ਇਹ ਕਿੱਡਾ ਵੱਡਾ ਪਾਪ ਆ।
ਬਿਲਕੁਲ।
ਸੋ ਇਸ ਪਾਪ ਤੋਂ ਮੁਕਤ ਹੋਣ ਲਈ ਸਰਕਾਰ ਨੂੰ ਆਪਣੀ ਨੀਤੀ ਤੇ ਨੀਅਤ ਬਦਲਣੀ ਪੈਣੀ।
ਸਹੀ ਹੈ ਜੀ।
ਸਰਕਾਰ ਨੂੰ ਸਰਕਾਰ ਬਣਨਾ ਪੈਣਾ। ਸਰਕਾਰ ਨੂੰ ਸਰਕਾਰ ਬਣ ਕੇ ਜਿਹੜੀ ਮੈਂ ਸੋਚਦਾ ਨਾ, ਜਿਹੜੀ ਪ੍ਰਸ਼ਾਸਨਿਕ ਜਿਹੜੀ ਮਤਲਬ ਨਾ ਪਹੁੰਚ ਹੈਗੀ ਆ, ਉਹ ਜ਼ਿਲ੍ਹਾ ਸਿੱਖਿਆ ਅਫਸਰ ਨੂੰ ਇੰਨਾ ਹੀ ਤਾਕਤਵਰ ਕਰ ਦਿਓ, ਉਹਨੂੰ ਇੰਨਾ ਕੁ ਸਿਹਤਮੰਦ ਕਰ ਦਿਓ, ਉਹਦੇ ਵਿੱਚ ਹੋਵੇ ਕਿ ਉਹ ਕਿਸੇ ਵੀ ਅਧਿਆਪਕ ਤੇ ਜੇ ਉਹ ਪਾ ਦੇਵੇ ਤੇ ਉਹਦਾ ਅਸਰ ਹੋਵੇ, ਹਨਾ?
ਜੀ ਜੀ।
ਉਹ ਹੈ ਹੀ ਨਹੀਂ, ਹੈ ਹੀ ਨਹੀਂ। ਤੇ ਜਿਹੜਾ ਸਿੱਖਿਆ ਅਫਸਰ ਇੰਨਾ ਸੁਹਿਰਦ ਤੇ ਇੰਨਾ ਸਿਆਣਾ ਹੋਵੇ, ਉਹ ਬਦਲਾਖੋਰੀ ਨਾ ਕਰਦਾ ਹੋਵੇ ਕਿਸੇ ਨੂੰ।
ਇਹ ਵੀ ਹੈ ਜੀ।
ਜਿਹੜਾ ਸਾਡਾ ਸਮਾਜ ਹੈ ਨਾ, ਜੇ ਇਹਨੂੰ ਪਾਵਰ ਵੀ ਦੇ ਦਿਓ ਨਾ, ਇਹਨਾਂ ਲੋਕਾਂ ਦੇ ਨਾਲ ਬਲੈਕਮੇਲ ਕਰਨ ਲੱਗ ਪੈਂਦੇ।
ਇਦਾਂ ਹੀ ਹੈ ਜੀ।
ਸਾਡੇ ਇੱਕ ਡੀਓ ਹੁੰਦੀ ਸੀਗੀ, ਉਹ ਬੜਾ ਚਿਰ ਦੀ ਗੱਲ ਹੈ ਕਿ 10 ਸਾਲ ਦੀ ਪ੍ਰਾਇਮਰੀ ਸੀਗੀ ਡੀਓ ਹੁੰਦੀ। ਮੈਂ ਤੁਹਾਨੂੰ ਦੱਸ ਸੁਣਾ, ਉਹਨੇ ਨਾ ਜਾਣਾ ਕਿਸੇ ਬਲਾਕ ਵਿੱਚ ਜਾਣਾ, ਪ੍ਰਾਇਮਰੀ ਦੇ ਡੀਓ ਕੋਲ ਅਧਿਕਾਰ ਹੁੰਦੇ ਆ ਟੀਚਰ ਨੂੰ ਸਸਪੈਂਡ ਕਰਨ ਦੇ, ਬਹਾਲ ਕਰਨ ਦੇ।
ਠੀਕ ਹੈ ਜੀ।
ਹਨਾ? ਅੱਛਾ, ਉਹਨੇ ਜਾਣਾ ਤੇ ਬਲਾਕ ਦੇ ਵਿੱਚ ਨਾ ਚਾਰ ਪੰਜ ਟੀਚਰ ਸਸਪੈਂਡ ਕਰ ਦੇਣੇ, ਕੋਈ ਲੇਟ ਆਇਆ, ਕੋਈ ਨੇ ਪੜ੍ਹਾਇਆ ਨਹੀਂ ਕਿਸੇ ਨੇ, ਚਾਰ ਪੰਜ ਸਸਪੈਂਡ ਕਰੇ ਹੁੰਦੇ।
ਅੱਛਾ ਜੀ।
ਉਹ ਟੀਚਰ ਸਸਪੈਂਡ ਹੋਏ ਸੀਗੇ। ਉਹਨਾਂ ਨੇ ਫਿਰ ਕੀ ਕਰਨਾ ਕਿ ਕੋਸ਼ਿਸ਼ ਕਰਨੀ ਕਿ ਜਿਹੜਾ ਉਹਦਾ ਡਰਾਈਵਰ ਸੀ ਨਾ, ਉਹਦਾ ਨਾਂ ਸੀ ਮੋਤੀ, ਉਹਨਾਂ ਡਰਾਈਵਰ ਨੂੰ ਮਿਲਣਾ।
ਅੱਛਾ ਜੀ।
ਵੀ ਯਾਰ ਇੱਦਾਂ ਤਾਂ ਗੱਲ ਹੋਈ ਸਮਝੋ। ਉਹ ਕਹਿੰਦਾ ਵੀ ਤੁਹਾਨੂੰ ਪਤਾ ਹੀ ਆ, ਮੈਡਮ ਗੁੱਸੇ 'ਚ ਬਹੁਤ ਸੀਗੇ, ਤੁਹਾਨੂੰ ਕਰਤਾ, ਤੁਸੀਂ ਹੈ ਨਹੀਂ ਸੀ ਨਾ, ਵੀ ਚਲੋ ਤੁਸੀਂ ਮਾਫੀ ਮੰਗ ਲਓ, ਮੈਂ ਮੰਗਾ ਦਿੰਦਾ। ਤੇ ਕਹਿੰਦੇ ਠੀਕ ਆ। ਕਹਿੰਦੇ ਮਾਫੀ ਇੱਦਾਂ ਨਹੀਂ, ਮਾਫੀ ਨਾਲ 5000 ਰੁਪਈਆ ਵੀ ਆ।
ਰਿਸ਼ਵਤ।
5000 ਰੁਪਈਆ ਦੇ ਦਿਓ ਮੈਨੂੰ, ਉਹ ਮੈਡਮ ਨੂੰ ਦੇ ਦੂੰਗਾ ਮੈਂ, ਤੁਹਾਡੀ ਮਾਫੀ ਮੰਗਾ ਦਿੰਦਾ।
ਅੱਛਾ ਜੀ।
ਹੁਣ ਮੈਡਮ ਨੇ ਮੋਤੀ ਰੱਖਿਆ ਸੀ ਗੱਲਾ ਆਪਦਾ, ਗੱਲਾ ਤੇ ਦੱਲਾ। ਉਹਨੇ ਪੰਜ ਸਸਪੈਂਡ ਇਸ ਬਲਾਕ ਚੋਂ ਕੀਤੇ ਤੇ 25,000 ਪਾ ਲਿਆ।
ਹਾਂ ਬਿਲਕੁਲ।
ਦੂਜੇ ਹਫਤੇ ਪੰਜ ਕੀਤੇ, 25,000 ਪਾ ਲਿਆ। ਉਹ ਪੰਜ ਤਨਖਾਹ ਲੈ ਜਾਂਦੀ ਸੀ।
ਕੀ ਬਾਤ ਹੈ, ਦੇਖ ਲਓ।
ਸਿਰਫ ਉਹਦੇ ਕੋਲ ਅਧਿਕਾਰ ਜ਼ਿਆਦਾ ਸੀ। ਅਧਿਕਾਰਾਂ ਦੀ। ਅੱਛਾ, ਦੂਜੇ ਪਾਸੇ ਅਧਿਕਾਰ ਵਰਤੇ ਕਿਹਨਾਂ ਦੇ? ਜਿਹੜੇ ਕਮਜ਼ੋਰ ਸੀ।
ਦੁਰਵਰਤੋਂ।
ਸਿਆਣਿਆਂ ਕਿਹਾ ਨਾ, ਸਿਆਣਿਆਂ ਕਿਹਾ ਕਿ ਆਪਣੇ ਬੌਸ ਨੂੰ ਸਲੂਟ ਕੌਣ ਕਰਦਾ? ਜਿਹੜਾ ਕੰਮ ਨਹੀਂ ਕਰਦਾ।
ਬਿਲਕੁਲ।
ਜਿਹੜਾ ਕੰਮ ਕਰਦਾ, ਬੌਸ ਉਹਨੂੰ ਸਲੂਟ ਕਰਦਾ।
ਬਿਲਕੁਲ ਜੀ।
ਕਰਦਾ ਨਾ?
ਹਾਂਜੀ।
ਗੱਲ ਹੈ, ਜਦੋਂ ਤੁਸੀਂ ਕੰਮ ਤੇ ਸਵਾਰੀ ਕਰਦੇ ਆ ਫਿਰ ਬੌਸ ਨੂੰ ਸਲੂਟ ਕਰਦਾ ਵੀ ਸ਼ਾਬਾਸ਼ ਕਰਮ, you best.
ਬਿਲਕੁਲ।
ਤੇ ਜਦੋਂ ਕੰਮ ਹੀ ਨਹੀਂ ਕਰਨਾ, ਪੱਜ ਮਾਰੀ ਜਾਣੇ, ਬਹਾਨੇ ਮਾਰੀ ਜਾਣੇ, ਤੇ ਬੌਸ ਵੀ ਉਹਨੂੰ ਨਾਲ ਚਮਚੀ ਮਾਰੀ ਹੋਊਗਾ ਜਾਂ ਕੁੱਤਰ ਲੱਗੂਗਾ। ਉਹ ਲੋਕ ਜਿਹੜੇ ਆ, ਜਿਹੜੇ ਨਿਕੰਮੇ ਆ, ਸ਼ਰਕਰ ਹੈਗੇ ਆ, ਉਹ ਸਸਪੈਂਡ ਹੁੰਦੇ ਸੀ, ਉਹਨਾਂ ਦਾ ਫਾਇਦਾ ਲੈਂਦੀ ਸੀ। ਜਿਹੜੇ ਵਰਕਰ ਸੀ, ਉਹਨੂੰ ਕਰਕੇ ਦਿਖਾ ਲਏ।
ਬਿਲਕੁਲ।
ਹਨਾ?
ਜੀ।
ਉਹ ਲੋਕ ਇਦਾਂ ਦਾ ਫਾਇਦਾ, ਉਦੋਂ ਫਿਰ ਇਹਨਾਂ ਲੋਕਾਂ ਦਾ ਇਹ ਪਾਵਰਾਂ ਨਹੀਂ ਚਾਹੀਦੀਆਂ।
ਉਹਨਾਂ ਦਾ ਦੁਰਵਰਤੋਂ ਕਰਨ ਲੱਗ ਪਏ।
ਦੁਰਵਰਤੋਂ ਕਰਦਾ, ਉਹਦੀ ਕੰਪਲੇਂਟ ਹੋਵੇ ਤਾਂ ਗੱਲ ਹੋਵੇ। ਤੇ ਇੱਥੋਂ ਤੱਕ ਵੀ ਨਾ ਮੈਂ ਬੜਾ ਹੈਰਾਨ ਸੀਗਾ ਕਿ ਮੈਂ ਉਸੇ ਮੈਡਮ ਨੂੰ ਆਖਿਆ ਇੱਕ ਵਾਰੀ, ਮੈਂ ਕਿਹਾ ਵੀ ਮੇਰਾ ਸਟੂਡੈਂਟ ਹੈਗਾ।
ਅੱਛਾ ਜੀ।
ਤੇ ਪ੍ਰਾਇਮਰੀ ਤੇ ਇਹਦੀ ਬਦਲੀ ਕਰਨੀ ਤੇ ਇੱਥੇ ਕਰਾ ਦਿਓ, ਹੁਣ ਬਦਲੀਆਂ ਆਈਆਂ।
ਠੀਕ ਹੈ ਜੀ।
ਉਹ ਮੈਨੂੰ ਕੋਈ ਖੈੜਾ ਜੀ ਗੱਲ ਏਦਾਂ ਵੀ ਤੁਸੀਂ ਮੈਨੂੰ ਪਹਿਲਾਂ ਦੱਸਦੇ, ਮੈਂ ਤਾਂ ਬਦਲੀਆਂ ਨਿਬੇੜਤੀਆਂ।
ਅੱਛਾ ਜੀ।
ਮੈਂ ਤੇ ਲਾਈਨ ਕਰਤੀ, ਸਾਰਾ ਹੋ ਗਿਆ, ਨਿਬੜ ਗਿਆ। ਤੇ 2 ਦਿਨ ਮੈਨੂੰ ਪਹਿਲਾਂ ਕਰਦੇ। ਤੇ ਮੈਂ ਕਿਹਾ ਮੈਡਮ ਦੇਖ ਲਓ ਤੁਸੀਂ। ਅੱਛਾ, ਉਹਨੇ ਮੈਨੂੰ ਨਾ ਹਾਂ ਕੀਤੀ ਨਾ ਵਰਗੀ।
ਅੱਛਾ ਜੀ।
ਠੀਕ ਆ। ਉਹਨਾਂ ਮੁੰਡਾ ਸੀ ਜਿਹਦੀ ਬਦਲੀ ਕਰਾਉਣ ਗਿਆ, ਤੇ ਉਹ ਮੇਰੇ ਕੋਲ ਆ ਗਿਆ, ਮੈਨੂੰ ਕਹਿੰਦਾ ਸਰ ਤੁਸੀਂ ਨਾ ਹੀ ਕਿਉਂ ਮੈਡਮ ਨੂੰ, ਮੈਂ ਕਰਾ ਲੈਣੀ ਹੈ। ਮੈਂ ਕਿਹਾ ਤੂੰ ਕਿੱਦਾਂ ਕਰਾ ਲੈਣੀ ਹੈ?
ਉਹਨੇ ਦੂਸਰੇ ਤਰੀਕੇ ਰਾਹੀਂ।
ਹਾਂ, ਉਹ ਕਹਿੰਦਾ ਵੀ 10,000 ਰੁਪਏ ਮੰਗਦੀ ਹੈ।
ਹਾਂ, ਦੇਖਿਆ।
ਤੇ ਉੱਥੇ ਗੱਲ ਹੋਈ ਆ ਤੇ ਮੈਂ ਨਾ ਉਹ ਮੋਤੀ ਨੂੰ 5000 ਦੇ ਦਿੱਤਾ। ਤੇ 5000 ਮੈਂ ਕਿਹਾ ਬਦਲੀ ਕਰਾ ਕੇ ਦੇ ਦਿਓ, ਫਿਰ ਦੇ ਦਾਂਗੇ।
ਮੈਂ ਕਿਹਾ ਜਦੋਂ ਮੇਰਾ ਸਟੂਡੈਂਟ ਸੀ, ਮੇਰਾ ਟੀਚਰ ਬਣਿਆ ਸੀ, ਮੇਰਾ ਪੁੱਤਰਾਂ ਵਰਗਾ।
ਹੂੰ ਹੂੰ ਜੀ।
ਮੈਂ ਕਿਹਾ ਕਾਕਾ ਗੱਲ ਇਸ ਤਰ੍ਹਾਂ ਹੈਗੀ ਆ ਕਿ ਤੂੰ 5000 ਦੇ ਕੇ ਬਦਲੀ ਕਰਾ ਲਾ, ਠੀਕ ਆ।
ਹੂੰ ਹੂੰ
ਜਿੱਦਣ ਤੂੰ ਕੋਈ 5000 ਦੁਬਾਰਾ ਮੰਗੂਗੀ, ਤੂੰ ਕੀ ਖੈੜਾ ਸਾਹਿਬ ਕੋਲ ਲੈ ਲਓ,
ਹੂੰ ਹੂੰ
ਵੀ ਉਹ ਲੈ ਗਿਆ ਮੇਰੇ ਕੋਲ ਪੈਸੇ, ਕਹਿੰਦਾ ਆਪੇ ਦੇ ਦੂੰ। ਬਦਲੀ ਕਰਾ ਲਈ ਉਹਨੇ, 5000 ਦੇ ਦਿੱਤਾ। ਫਿਰ ਉਹ ਮੋਤੀ ਦਾ ਮੈਸੇਜ ਆਇਆ ਉਹਨੂੰ, ਆਪ ਆਈ ਯਾਰ ਮੈਡਮ ਸਾਹਿਬ ਦੇ ਗਿਆ।
ਹੂੰ
ਉਹ ਕਹਿੰਦਾ ਹਾਂਜੀ ਦੱਸੋ ਜੀ। ਕਹਿੰਦਾ ਤੂੰ 5000 ਦਿੱਤਾ ਨਹੀਂ ਬਾਕੀ।
ਹੂੰ ਜੀ।
ਉਹ ਕਹਿੰਦੇ ਤੈਨੂੰ ਆਇਆ ਨਹੀਂ?
ਹੂੰ
ਕਹਿੰਦੇ ਨਹੀਂ। ਕਹਿੰਦੇ ਖੈੜਾ ਸਾਹਿਬ ਕਹਿੰਦੇ ਮੈਂ ਆਪ ਦਊਂਗਾ।
ਹੂੰ
ਉਹਨੂੰ ਕਿ ਚੁੱਪ ਕਰ ਜਾ, ਤੂੰ ਮੇਰੇ ਨਾਲ ਬੇਈਮਾਨੀ ਕੀਤੀ ਹੈ,
ਹੂੰ <laughs>
ਹਨਾ।
ਜੀ।
ਫਿਰ ਮੈਂ ਉਹਨੂੰ ਮਿਲਿਆ, ਮੈਂ ਕਿਹਾ ਮੈਡਮ thank you ਤੁਹਾਡਾ, ਤੁਸੀਂ ਮੁੰਡੇ ਦੀ ਬਦਲੀ ਕਰਤੀ।
ਹਾਂ ਹੂੰ
ਤੇ ਮੈਨੂੰ ਕਹਿੰਦੀ ਭਰਾਵਾ ਦੇਖ ਤੂੰ 5000 ਵੀ ਲੈ ਜਾ,
ਹੂੰ ਭੇਦ ਖੁੱਲ ਗਿਆ ਨਾ। ਹੂੰ, ਭੇਦ ਖੁੱਲ ਗਿਆ ਉਹਨਾਂ ਦਾ।
ਭੇਦ ਖੁੱਲ ਗਿਆ।
ਜੀ।
ਮਤਲਬ ਇਦਾਂ ਦੇ ਲੋਕ ਇਦਾਂ ਦੇ ਹੁੰਦੇ ਆ, ਹਨਾ।
ਹੂੰ ਜੀ।
ਇਸ ਕਰਕੇ ਸਰਕਾਰ ਨੂੰ ਇਹ ਸਾਰੀਆਂ ਨਿਗਾਹਾਂ ਰੱਖਣੀਆਂ ਪੈਣੀਆਂ।
ਹੂੰ
ਤੁਸੀਂ ਜਿਹੜੇ ਸਿੱਖਿਆ ਸ਼ਾਸਤਰੀ ਲਾਓ, ਜ਼ਿਲ੍ਹਾ ਸਿੱਖਿਆ ਅਧਿਕਾਰੀ, ਉਹਨਾਂ ਕੋਈ ਵਿਜ਼ਨ ਹੋਵੇ, ਹਨਾ, ਉਹਨਾਂ ਕੋਈ ਵਿਜ਼ਨ ਹੋਵੇ, ਮੈਂ ਉਸ ਸਕੂਲਾਂ ਨੂੰ ਕਿੱਦਾਂ ਉਹ ਰਿਪੋਰਟ ਸਹੀ ਦੇਣ।
ਜੀ। ਹੂੰ ਹੂੰ ਹੂੰ
ਰਿਪੋਰਟ ਇੱਦਾਂ ਨਾ ਦੇਣ ਵੀ ਸਾਡੇ ਸਕੂਲਾਂ ਦਾ ਰਿਜ਼ਲਟ 100% ਆਇਆ ਹੈ, 90% ਤੋਂ ਵੱਧ ਨੰਬਰ ਲਏ ਹਨ, ਪਰ ਟੀਚਰ ਉੱਥੇ ਕੋਈ ਨਹੀਂ, ਇਹ ਵੀ ਲਿਖ ਕੇ ਦੇਣ, ਹਨਾ।
ਹਾਂ ਹੂੰ ਜੀ। ਹੂੰ ਜੀ ਜੀ।
ਉਹ ਕਹਿੰਦੇ ਸਭ ਅੱਛਾ ਹੈ।
ਹੂੰ
ਜਦੋਂ ਸਭ ਅੱਛੇ ਦੇ ਐਨਕਾਂ ਲਾ ਕੇ ਸਰਕਾਰ ਨੂੰ ਪੇਸ਼ ਕਰੋਗੇ ਤੇ ਸਰਕਾਰ ਨੇ ਕਹਿਣਾ
ਹੂੰ ਹੂੰ, ਉਹਨੇ ਵੀ ਇਹੀ ਕਹਿਣਾ ਵੀ ਸਭ ਅੱਛਾ ਹੈ। ਹੂੰ। ਸੋ ਖੈੜਾ ਸਾਹਿਬ, ਅਗਲੀ ਗੱਲ ਜੇ ਕਰੀਏ ਤਾਂ ਸਿੱਖਿਆ ਵਿਭਾਗ ਦੇ ਵਿੱਚ ਅਧਿਆਪਕਾਂ ਨੂੰ ਉਹਨਾਂ ਦੀਆਂ ਉੱਤਮ ਸੇਵਾਵਾਂ ਅਤੇ ਸਮਾਜ ਦੇ ਪ੍ਰਤੀ ਯੋਗਦਾਨ ਦੇ ਲਈ ਸਟੇਟ ਅਤੇ ਨੈਸ਼ਨਲ ਅਵਾਰਡਾਂ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਅਧਿਆਪਕ ਨਾ ਸਿਰਫ ਵਿਦਿਆਰਥੀਆਂ ਦੇ ਭਵਿੱਖ ਨੂੰ ਸੰਵਾਰਦੇ ਨੇ, ਸਗੋਂ ਸਮਾਜ ਨੂੰ ਨੈਤਿਕ ਅਤੇ ਸੱਭਿਅਕ ਮੁੱਲ ਵੀ ਪ੍ਰਦਾਨ ਕਰਦੇ ਨੇ। ਪਰ ਹਾਲ ਹੀ ਦੇ ਵਿੱਚ ਨਾਭਾ ਦੇ ਇੱਕ ਅਧਿਆਪਕ ਦੇ ਖਿਲਾਫ ਪੌਕਸੋ ਐਕਟ ਦੇ ਅਧੀਨ ਮਾਮਲਾ ਦਰਜ ਹੋਣ ਦੀ ਖਬਰ ਨੇ ਹਲਚਲ ਜਿਹੀ ਵਧਾ ਦਿੱਤੀ ਹੈ। ਇਹ ਮਾਮਲਾ ਨਾ ਸਿਰਫ ਸਿੱਖਿਆ ਵਿਭਾਗ ਦੀ ਸਾਖ ਤੇ ਸਵਾਲ ਖੜੇ ਕਰਦਾ ਹੈ, ਸਗੋਂ ਸਾਡੇ ਸਮਾਜ ਦੀਆਂ ਨੈਤਿਕ ਅਤੇ ਕਾਨੂੰਨੀ ਸੀਮਾਵਾਂ ਨੂੰ ਵੀ ਪਰਖਦਾ ਹੈ। ਅਜਿਹੇ ਮਾਮਲਿਆਂ ਦੇ ਵਿੱਚ ਅਸਲ ਸੱਚਾਈ ਕੀ ਹੈ, ਕੀ ਹੋ ਸਕਦੀ ਹੈ ਅਸਲ ਸੱਚਾਈ, ਕੀ ਇਹ ਦੋਸ਼ ਸੱਚਮੁੱਚ ਸਹੀ ਨੇ ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਸਿਆਸੀ, ਨਿੱਜੀ ਜਾਂ ਫਿਰ ਸਮਾਜਿਕ ਕਾਰਨ ਹੋ ਸਕਦੇ ਨੇ? ਅਤੇ ਅਜਿਹੇ ਮਾਮਲਿਆਂ ਦੇ ਵਿੱਚ ਸਿੱਖਿਆ ਵਿਭਾਗ, ਸਮਾਜ ਅਤੇ ਕਾਨੂੰਨੀ ਪ੍ਰਣਾਲੀ ਕਿਵੇਂ ਇਕੱਠੇ ਮਿਲ ਕੇ ਨਿਆਂ ਅਤੇ ਸੁਰੱਖਿਆ ਨੂੰ ਯਕੀਨੀ ਬਣਾ ਸਕਦੇ ਨੇ? ਕੀ ਵਿਚਾਰ ਰੱਖਦੇ ਹੋ ਤੁਸੀਂ ਇਸ ਖਬਰ ਦੇ ਉੱਤੇ?
ਗੱਲ ਹੈਗੀ ਆ ਕਿ ਬੜੀ ਖਬਰ ਨਾ ਜੰਗਲ ਦੀ ਅੱਗ ਵਾਂਗੂ ਫੈਲੀ ਹੈ।
ਹੂੰ
ਫੈਲੀ ਇਸ ਕਰਕੇ ਕਿ ਨੈਸ਼ਨਲ ਅਵਾਰਡ ਵੀ ਆਉਂਦੇ ਜਿਹਨੂੰ ਰਾਸ਼ਟਰਪਤੀ ਨੇ ਸਨਮਾਨ ਕੀਤਾ ਹੋਵੇ ਉਹਦੀਆਂ ਮਤਲਬ ਕਿਰਤਾਂ ਦੇ ਉੱਤੇ, ਜਿਨ੍ਹਾਂ ਨੇ ਆਪਣੇ ਆਪ ਨੂੰ ਸਮਰਪਿਤ ਕੰਮ ਕੀਤਾ ਤੇ ਨੈਸ਼ਨਲ ਅਵਾਰਡ ਮਿਲਿਆ, ਰਾਸ਼ਟਰਪਤੀ ਵੱਲੋਂ ਅਵਾਰਡ ਮਿਲਿਆ, ਉਹ ਸਨਮਾਨਯੋਗ ਸੀਗਾ।
ਹੂੰ ਹੂੰ ਬਿਲਕੁਲ ਜੀ।
ਉਹ ਨਾਭੇ ਦੇ ਟੀਚਰ ਹੈਗੇ ਆ ਕਿ ਜਦੋਂ ਨੈਸ਼ਨਲ ਅਵਾਰਡ ਮਿਲਿਆ ਨਾ ਉਹਨਾਂ ਨੂੰ, ਉਹ ਇੱਕ ਪ੍ਰਾਇਮਰੀ ਅਧਿਆਪਕ ਸੀ।
ਹੂੰ
ਤੇ ਉਹ ਪ੍ਰਾਇਮਰੀ ਅਧਿਆਪਕ ਹੁੰਦੇ ਜਿਹੜਾ ਉਹਨਾਂ ਸਕੂਲ ਬਣਾਇਆ ਬਾਕਮਾਲ, ਮੈਂ ਦੇਖਿਆ, ਮੈਂ ਸਕੂਲ ਦੇਖਿਆ, ਉਹ ਮੁੰਡਾ ਬਹੁਤ ਵਧੀਆ ਮਿਹਨਤੀ ਸੀਗਾ।
ਹੂੰ ਹੂੰ
ਮੈਂ ਨਾ ਪੰਜਾਬੀ ਜਰਨਲ 'ਚ ਉਹਦਾ ਆਰਟੀਕਲ ਵੀ ਲਾਇਆ ਵੀ ਇੱਕ ਆਦਰਸ਼ ਅਧਿਆਪਕ ਦਾ।
ਅੱਛਾ ਜੀ। ਹੂੰ, ਕਿਆ ਬਾਤ।
ਤੇ ਉਹ ਫਿਰ ਜਦੋਂ ਹੁਣ ਇਹ ਘਟਨਾ ਵਾਪਰ ਗਈ ਤੇ ਮੇਰੇ ਮਨ 'ਚ ਬੜਾ ਦੁੱਖ ਲੱਗਾ।
ਹੂੰ ਹੂੰ
ਮੈਨੂੰ ਲੱਗਿਆ ਕਿ ਉਹ ਅਧਿਆਪਕ ਇੱਦਾਂ ਦਾ ਹੈ ਨਹੀਂ, ਮੈਂ ਬਹੁਤ ਚਿਰ ਪਹਿਲਾਂ ਦੇਖਿਆ ਕਰਕੇ, ਤੇ ਮੈਂ ਹੈ ਨਹੀਂ ਇੱਦਾਂ ਦਾ ਅਧਿਆਪਕ, ਤੇ ਇਹ ਕਿੱਦਾਂ ਗੱਲ ਹੋ ਗਈ, ਇਹਨੇ ਗਲਤੀ ਕਿੱਦਾਂ ਕਰ ਲਈ।
ਹੂੰ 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 ਹੂੰ
ਪਰ ਦੁੱਧ ਦੇ ਖੱਟਾ ਮਾੜਾ ਜਿਹਾ ਪੈ ਜੇ, ਫੁੱਟ ਜਾਂਦਾ ਨਾ।
ਬਿਲਕੁਲ ਜੀ, ਬਿਲਕੁਲ।
ਦੁੱਧ ਹੋਈ, ਮੱਤ ਹੋਈ, ਇਹਦਾ ਪਤਾ ਨਹੀਂ ਕਦੋਂ ਇਹਨੇ ਖਰਾਬ ਹੋ ਜਾਣਾ।
ਸਾਰਾ ਹੀ ਖਰਾਬ ਹੋ
ਕਈ ਵਾਰੀ ਨਾ ਇਹ ਮਨੁੱਖ ਦਾ ਸੁਭਾਅ ਹੈਗਾ ਕਿ ਕਰਮ, ਅਸੀਂ ਨਾ 2 ਕਰੋੜ ਰੁਪਏ ਪਿਆ ਹੋਵੇ, ਅਸੀਂ ਇਮਾਨਦਾਰਾਂ ਚੱਕ ਦੇ ਹੱਥ ਲਾਉਂਦੇ ਨਹੀਂ ਗੇ, ਕਿਨੇ ਦੇ ਦਿਓ ਤੇ 2 ਰੁਪਏ ਚੱਕ ਲੈਂਦੇ।
ਬਿਲਕੁਲ।
ਇਹ ਮਨ ਦਾ ਨਹੀਂ ਪਤਾ, ਇਹ ਬੜਾ ਸਰਕਸ ਕਰਦਾ ਹੈ। ਤੇ ਇਸ ਕਰਕੇ ਇਹ ਦੁੱਧ 'ਚ ਖੱਟਾ ਕਦੋਂ ਪੈਣਾ ਜਾਂ ਕਦੋਂ ਉਹਦੀ ਹਾਲਾਤ ਬਦਲ ਜਾਣੇ ਆ, ਇਹ ਕੁਦਰਤ ਵੱਲੋਂ ਹੁੰਦਾ।
ਬਿਲਕੁਲ ਜੀ, ਕਹਿ ਨਹੀਂ ਦਿੰਦੇ ਕਿ ਉਹ ਬੰਦਾ ਸਾਰੀ ਉਮਰ ਆਪਣੀ ਨਾ ਉਹ ਬਣਾਉਣ ਤੇ, ਇਮੇਜ ਬਣਾਉਣ ਤੇ ਲਗਾ ਦਿੰਦਾ, ਲੇਕਿਨ ਮਾੜਾ ਜਿਹਾ ਕੁਛ ਹੋ
ਉਹਨੂੰ ਨਾ ਅਧਿਆਪਕ ਨੂੰ ਨਾ ਉਹ ਉਸ ਵੇਲੇ ਦੇ ਸਾਡੇ ਸਿੱਖਿਆ ਸਕੱਤਰ ਸੀਗੇ ਕ੍ਰਿਸ਼ਨ ਕੁਮਾਰ ਜੀ। ਕ੍ਰਿਸ਼ਨ ਕੁਮਾਰ ਜੀ ਨੂੰ ਬਹੁਤ ਚੰਗਾ ਲੱਗਾ ਬੰਦਾ ਵੀ ਵਾਕਿਆ ਕੰਮ ਆਏਗਾ, ਕੰਮ ਆ ਸੀਗਾ।
ਜੀ ਜੀ
ਉਹਨੇ ਨਾ ਡੀਪੀਐਡ ਕੀਤੀ ਸੀਗੀ। ਉਹਨਾਂ ਨੇ ਉੱਪਰ ਮੁੜ ਕੇ ਡੀਪੀ ਲਾਤਾ।
ਠੀਕ ਹੈ ਜੀ।
ਠੀਕ ਆ, ਉਹਨੂੰ ਹਾਈ ਸਕੂਲ ਲਾਤਾ, ਨੈਸ਼ਨਲ ਅਵਾਰਡ ਵੀ ਹਾਸਲ ਕਰ ਲਿਆ ਪਹਿਲਾਂ ਹੀ। ਡੀਪੀ ਲਾਉਣ ਤੋਂ ਬਾਅਦ ਉਹਨਾਂ ਨੇ ਆਪਣੀ ਜਿਹੜੀ ਮਤਲਬ ਸਲਾਹਕਾਰ ਕਮੇਟੀ ਉਹਦੇ ਵਿੱਚ ਵੀ ਰੱਖ ਲਿਆ। ਉਹਨੂੰ ਈਵਨ ਦੇ ਨਾ ਇੱਕ ਮੈਸੇਂਜਰ ਦੂਤ ਬਣਾਤਾ ਕਿ ਨੈਸ਼ਨਲ ਸਕੂਲ ਗੇਮਸ ਦਾ ਵੀ ਉਹਨੂੰ ਬਣਾਤਾ। ਉਹਨੂੰ ਨਾ ਉਹ ਘੜਾ ਛੋਟਾ ਸੀਗਾ, ਪਾਣੀ ਜ਼ਿਆਦਾ ਭਰਤਾ, ਉਹਨੇ ਜੋਗਾ ਨਹੀਂ ਜੋ ਬਣਾਤਾ। ਉਹਦੀ ਕਾਬਲੀਅਤ ਨਹੀਂ ਸੀ।
ਅੱਛਾ ਜੀ।
ਜਿਹੜੇ ਮੈਂ ਉਹਦੇ ਬਾਰੇ ਸੁਣਿਆ ਹੈਗਾ ਕਿ ਉਹਨੂੰ ਆਹ ਦੇਤਾ ਜਿਹਨੂੰ ਆਹ ਪਾਵਰਾਂ ਦੇਤੀਆਂ, ਉਹ ਤੇ ਸਾਡੇ ਫੈਸਲੇ ਕਰਦਾ ਸੀਗਾ। ਹਨਾ, ਮੈਨੂੰ ਤਾਂ ਇਹ ਵੀ ਪਤਾ ਲੱਗਾ ਕਿ ਉਹ ਜਿਹੜੇ ਹੁਣ ਸਕੂਲ 'ਚ ਲੱਗਾ ਸੀਗਾ ਕਿ ਉੱਥੇ ਮੌਜੂਦਾ ਸਿੱਖਿਆ ਮੰਤਰੀ ਨੇ ਆਖਿਆ ਕਿ ਯਾਰ ਆਪਣਾ ਫੰਕਸ਼ਨ ਕਰਾ ਦਿਓ ਇੱਥੇ ਕੋਈ, ਤੁਸੀਂ ਵਧੀਆ ਕਰਦੇ ਆ। ਤੇ ਉਹ ਕਹਿੰਦਾ ਇੱਥੇ ਫੰਕਸ਼ਨ ਨਹੀਂ ਹੋ ਸਕਦਾ, ਉਹ ਤਾਂ ਕਾਂਗਰਸ ਨੇ ਬਣਾਇਆ ਹੋਇਆ, ਤੁਸੀਂ ਤਾਂ ਬਣਾਇਆ ਹੀ ਨਹੀਂ।
ਅੱਛਾ ਜੀ।
ਫੰਕਸ਼ਨ ਜ਼ਰੂਰੀ ਉੱਦਾਂ ਕਰ ਲਓ। ਮਤਲਬ ਇੰਨਾ ਕੁ ਉਹ ਆਪਣੇ ਪੈਰਾਂ ਤੋਂ ਉੱਪਰ ਉੱਠ ਚੁੱਕਾ ਸੀਗਾ। ਹਨਾ?
ਜੀ ਜੀ।
ਉਹਦੇ ਪੈਰ ਜ਼ਮੀਨ ਤੇ ਨਹੀਂ ਸੀ। ਹੁਣ ਜਦੋਂ ਬੰਦੇ ਦੇ ਪੈਰ ਜ਼ਮੀਨ ਤੇ ਨਾ ਹੋਣ, ਹਵਾ ਨਾਲ ਗੱਲਾਂ ਕਰਦਾ ਹੋਵੇ, ਤੇ ਉਦੋਂ ਲੋਕ ਵਿਰੋਧੀ ਵੀ ਪੈਦਾ ਹੋ ਜਾਂਦੇ ਆ।
ਜੀ ਜੀ।
ਲੋਕੀ ਨਹੀਂ ਬਰਦਾਸ਼ਤ ਕਰਦੇ। ਲੋਕ ਤੇ ਨੀਵੀਂ ਪਾ ਕੇ ਚੱਲਣਾ, ਪੈਰਾਂ ਹੱਥ ਲਾਉਣ ਵਾਲਾ ਬੰਦਾ, ਉਹਨੂੰ ਨਹੀਂ ਬਰਦਾਸ਼ਤ ਕਰਦੇ। ਹਨਾ? ਤੇ ਜਿਹੜਾ ਕਹਿੰਦਾ ਵੀ ਹਮ ਕਿਸੇ ਕੰਮ ਨਹੀਂ, ਹਨਾ, ਹਮ ਤੇ ਦੁਨੀਆ 'ਚ ਵੱਖਰੇ ਜੰਮੇ ਆ, ਉਦੋਂ ਲੋਕੀ ਉਹ ਮੈਨੂੰ ਬਹੁਤ ਖੜਕਦੀ ਹੈਗੀ ਆ।
ਬਿਲਕੁਲ।
ਮੈਨੂੰ ਇਹ ਵੀ ਲੱਗਦਾ ਹੈਗਾ ਕਿ ਕਈ ਵਾਰੀ ਮੈਨੂੰ ਲੱਗਦਾ ਹੁੰਦਾ ਕਿ ਸ਼ਾਇਦ ਮੈਂ ਜਦੋਂ ਮਿਲਿਆ ਸੀ ਮੁੰਡੇ ਨੂੰ ਬਹੁਤ ਵਧੀਆ ਸੀ, ਮੈਨੂੰ ਸ਼ਰਾਰਤ ਨਾ ਹੋ ਗਈ ਹੋਵੇ ਕਿਤੇ, ਕਿਸੇ ਵਿਰੋਧੀਆਂ ਨੇ ਸ਼ੜੰਤਰ ਨਾ ਰਚਤਾ ਹੋਵੇ। ਪਰ ਮੈਨੂੰ ਲੱਗਦਾ ਕਹਿੰਦੇ ਕਿ ਉਹਨੇ ਨਾ ਸਪੋਰਟਸ ਵਿੰਗ ਬਣਾਇਆ ਸੀਗਾ ਉੱਥੇ ਸਕੂਲ ਆਪਦੇ ਵਿੱਚ, ਤੇ ਉਸ ਸਪੋਰਟਸ ਵਿੰਗ ਦੇ ਵਿੱਚ ਉਹ ਉਹਨਾਂ ਕੋਲ ਲੜਕੀਆਂ ਦਾ ਹੀ ਸੀ, ਲੜਕੀਆਂ ਨਹੀਂ ਸੀ।
ਅੱਛਾ ਜੀ।
ਉਹ ਲੜਕਿਆਂ ਦੇ ਵਿੱਚ ਹੀ ਮਤਲਬ ਕੁਝ ਗਲਤ ਹਰਕਤਾਂ ਕਰਦਾ ਰਿਹਾ ਤੇ ਬਦਫੈਲੀਆਂ ਕਰਦਾ ਸੀ, ਜਿਹਦੇ ਕਰਕੇ ਉਸ ਪਿੰਡ ਦੇ ਵਿੱਚ ਲੋਕਾਂ ਨੂੰ ਜਦੋਂ ਪਤਾ ਲੱਗਾ, ਉਸ ਬੱਚੇ ਨੇ ਗੱਲ ਕੀਤੀ, ਬੱਚੇ ਨੇ ਗੱਲ ਕਰਨ ਤੋਂ ਬਾਅਦ ਲੋਕਾਂ ਨੇ ਰੌਲਾ ਪਾਇਆ ਵੀ ਲਾਹਨਤ ਆ, ਜਿਹਨੂੰ ਅਸੀਂ ਗੁਰੂ ਕਹਿੰਦੇ, ਜਿਹਨੂੰ ਅਸੀਂ ਆਪਣਾ ਉਹਦਾ ਮਾਪਾ ਸਮਝਦੇ ਹਾਂ, ਉਹ ਬੱਚਿਆਂ ਨਾਲ ਕਿਹੋ ਜਿਹਾ ਕੰਮ ਕਰ ਰਿਹਾ, ਹਨਾ। ਉਸ ਤੋਂ ਬਾਅਦ ਜਾ ਕੇ ਉੱਥੇ ਫਿਰ ਕੇਸ ਪੈਂਦਾ ਹੈਗਾ।
ਹੂੰ ਹੂੰ ਹੂੰ
ਜਦੋਂ ਉਹਦੇ ਕੋਲ ਇੱਕ ਸਿੱਖਿਆ ਸਕੱਤਰ ਵਰਗੀਆਂ ਮਹਾਨ ਵੀ ਸ਼ਖਸ ਨਾ ਹੋਣ, ਜਦੋਂ ਬੜੀਆਂ ਪਾਵਰਫੁਲ ਮੰਨਦਾ ਹੋਵੇ, ਫਿਰ ਵੀ ਪਰਚਾ ਹੋ ਜਾਵੇ, it means ਕਿਤੇ ਨਾ ਕਿਤੇ ਧੂੰਆਂ ਨਿਕਲਿਆ, ਗਲਤੀ ਹੈ।
ਬਿਲਕੁਲ ਸਹੀ ਜੀ।
ਤੇ ਪੌਕਸੋ ਦਾ ਪਰਚਾ ਤੇ ਇਦਾਂ ਦਾ ਹੈਗਾ ਕਿ ਜਾਨ ਨਹੀਂ ਛੁੱਟਦੀ।
ਬਿਲਕੁਲ।
ਹਨਾ?
ਜੀ ਜੀ।
ਨਹੀਂ ਜਾਨ ਛੁੱਟਦੀ। ਤੇ ਮੈਂ ਚਾਹੁੰਦਾ ਕਿ ਜੇਕਰ ਮਤਲਬ ਕਿਸੇ ਦੀ ਸਾਜ਼ਿਸ਼ ਨਹੀਂ, ਜੇ ਕਿਸੇ ਨੇ ਗਲਤੀ ਨਹੀਂ, ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜੇ ਕਿਸੇ ਨੇ ਸਾਜ਼ਿਸ਼ ਸਹਿਜ ਕੀਤਾ, ਪੂਰੀ ਨਿਰਪੱਖ ਜਾਂਚ ਹੋਵੇ ਤਾਂ ਕਿ ਜਿਹੜਾ ਨੈਸ਼ਨਲ ਅਵਾਰਡੀ ਅਧਿਆਪਕ ਆ, ਜਿਹਨੇ ਮਤਲਬ ਬੜੀ ਮਿਹਨਤ ਕਰਕੇ ਉਹ ਅਵਾਰਡ ਹਾਸਲ ਕੀਤਾ ਹੈ, ਪ੍ਰਾਪਤੀ ਕੀਤੀ ਸੀ, ਉਹ ਬਚਿਆ ਰਹੇ। ਜੇਕਰ ਉਹ ਦੋਸ਼ੀ ਹੈ ਤੇ ਉਹਦਾ ਨੈਸ਼ਨਲ ਅਵਾਰਡ ਹੀ ਵਾਪਸ ਹੋਣਾ ਚਾਹੀਦਾ, ਤਾਂ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਵਿੱਚ ਲੋਕਾਂ ਨੂੰ ਇੱਕ ਸਬਕ ਮਿਲੇ ਕਿ ਅਧਿਆਪਕ ਦਾ ਰੁਤਬਾ ਕੀ ਹੈ, ਉਹ ਰੁਤਬੇ ਨੂੰ ਬਰਕਰਾਰ ਕਿਵੇਂ ਰੱਖਣਾ ਹੈਗਾ। ਜੇ ਤੈਨੂੰ ਇਹ ਸਮਾਜ ਵੱਲੋਂ ਮਿਹਨਤ ਕਰਦੇ ਆ ਜਾਂ ਸਰਕਾਰ ਵੱਲੋਂ ਇੱਕ ਸਟੇਟਸ ਪ੍ਰਦਾਨ ਵੱਖਰਾ ਕੀਤਾ ਗਿਆ ਕਿ ਤੂੰ ਉੱਤਮ ਅਧਿਆਪਕ ਆ, ਸਰਵ ਉੱਤਮ ਅਧਿਆਪਕ ਆ, ਨੈਸ਼ਨਲ ਅਵਾਰਡ, ਪਹਿਲਾਂ ਸਟੇਟ ਅਵਾਰਡ ਆ, ਫਿਰ ਨੈਸ਼ਨਲ ਅਵਾਰਡ ਆ, ਤੇ ਤੂੰ ਵੀ ਉਹਦੀ ਕਿਉਂ ਨਹੀਂ ਬਰਕਰਾਰ ਰੱਖਿਆ?
ਜੀ ਜੀ ਜੀ
ਹਨਾ?
ਬਿਲਕੁਲ।
ਤੇ ਇਸ ਕਰਕੇ ਅਸੀਂ ਮੰਗ ਕਰਦੇ ਹੈਗੇ ਆ ਕਿ ਇੱਕ ਉਹਦੀ ਇਨਕੁਆਇਰੀ ਨਿਰਪੱਖ ਹੋਵੇ। ਨਿਰਪੱਖ ਤੋਂ ਬਾਅਦ ਜੇਕਰ ਮਤਲਬ ਉਹ ਸਾਜ਼ਿਸ਼ ਹੈਗੀ ਆ ਤੇ ਉਹਦਾ ਜ਼ਰੂਰ ਉਹਨੂੰ ਰੀਹੈਬਿਲਿਟੇਟ ਹੋਵੇ। ਪਰ ਜੇਕਰ ਉਹ ਦੋਸ਼ੀ ਹੈਗਾ ਸੱਚਮੁੱਚ ਬੱਚਿਆਂ ਦੇ ਬਿਆਨ ਮੁਤਾਬਕ, ਫਿਰ ਉਸ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਜ਼ਾ ਦੇ ਨਾਲ ਉਹਦਾ ਨੈਸ਼ਨਲ ਅਵਾਰਡ ਵਾਪਸ ਹੋਣਾ ਚਾਹੀਦਾ।
ਸਹੀ ਹੈ ਜੀ। ਸੋ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਤੀਸਰੀ ਅੱਖ ਦਾ ਚਿੱਟਾ ਮੋਤੀਆ ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧਿਤ ਇਹਨਾਂ ਭਗਤੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਮਿਹਰਬਾਨੀ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ, ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel Rpd 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।